ਮੈਂ ਤੈਨੂੰ ਧੀ, ਮੈਂ ਤੈਨੂੰ ਭੈਣ ਕਹਿ ਰਿਹਾ, ਮੇਰੇ ਨਾਲ ਜ਼ਿਆਦਾ ਰਫ ਗੱਲ ਨਹੀਂ ਕਰਨੀ। ਤੇਰੇ ਗੌੜੇ ਗੂੜੇ ਨਾਲ ਗੱਲ ਕਰਵਾ ਦੇ। ਫੋਨ ਹੋਲਡ ਰੱਖ ਕੇ ਉਹਨੂੰ ਇਹ ਕਹਿ ਦੇ ਮੇਰੀ ਭੈਣ, ਉਹਨੂੰ ਕਹ ਰਾਣਾ ਸਿੱਧੂ ਕੱਲ ਨੂੰ ਆਊਗਾ ਆਪਦੇ ਬੰਦੇ ਲੈ ਕੇ ਤੇਰੇ ਦਫ਼ਤਰ ਦੇ ਬਾਹਰ, ਮੈਂ ਚੀਕਾਂ ਕਢਵਾਉਂਗਾ। ਦੁਬਈ ਦੇ ਨਾਂ ਤੇ ਦੁਬਈ ਪੀਆਰ ਕਰਾਉਣ ਦਾ ਨੌਂ ਲੱਖ ਰੁਪਏ ਲਈ ਬੈਠੇ ਹੋ ਤੁਸੀਂ, ਸ਼ਰਮ ਨਹੀਂ ਆਉਂਦੀ ਤੁਹਾਨੂੰ?
ਕੌਣ ਰਾਣਾ ਸਿੱਧੂ? ਅਸੀਂ ਕਿਸੇ ਰਾਣੇ ਸਿੱਧੂ ਨੂੰ ਨਹੀਂ ਜਾਣਦੇ।
ਤੁਸੀਂ ਨਹੀਂ ਜਾਣਦੇ। ਮੇਰੀ ਤੁਹਾਡੇ ਗੌੜੇ ਗੂੜੇ ਨਾਲ ਗੱਲ ਕਰਵਾਓ, ਮੈਂ ਤੇਰੇ ਨਾਲ ਗੱਲ ਨਹੀਂ ਕਰਨੀ ਕੁੜੀਏ, ਮੈਂ ਕੁੜੀਆਂ ਦੇ ਬਾਹਲਾ ਮੂੰਹ ਨਹੀਂ ਲੱਗਦਾ ਹੁੰਦਾ। ਮੇਰੀ ਗੱਲ ਕਰਵਾ ਦੇ ਮੇਰੀ ਭੈਣ ਬਣ ਕੇ ਉਹਦੇ ਨਾਲ। ਤੇਰਾ ਜਿਹੜਾ ਗੌੜਾ ਗੂੜਾ ਤੇਰਾ ਇੰਚਾਰਜ ਹੈਗਾ, ਜਿਹੜਾ ਸਾਰਾ ਕੁਝ ਤੁਹਾਡਾ ਮਾਲਕ ਨਾ ਤੁਹਾਡੇ ਗੁੱਡ ਥਿੰਕ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਗੰਦੇ ਕੰਮ ਕਰਨੇ ਨਾ ਰੱਖੇ ਇਮੀਗ੍ਰੇਸ਼ਨ ਦਾ ਗੁੱਡ ਥਿੰਕ। ਕਿਹੜੀ ਗੁੱਡ ਥਿੰਕ?
ਸਰ, ਗੱਲ ਕਰੀ ਤੁਸੀਂ, ਪਤਾ ਨਹੀਂ ਕੌਣ ਲੱਗਾ।
ਕਰਵਾ ਗੱਲ। ਹੈਲੋ
ਹੈਲੋ,
ਗੌੜਾ ਸਾਹਿਬ ਬੋਲਦੇ ਹੋ?
ਹਾਂਜੀ ਸਰ, ਕੌਣ ਜੀ?
ਰਾਣਾ ਸਿੱਧੂ ਬੋਲਦਾ ਬਠਿੰਡੇ ਤੋਂ।
ਰਾਜਾ ਜੀ, ਬੋਲੋ ਜੀ, ਹੁਕਮ ਕਰੋ।
ਤੁਸੀਂ ਇੱਕ ਮੁੰਡੇ ਦੇ ਨਾਲ, ਇੱਕ ਮਿਹਨਤ ਮਜ਼ਦੂਰੀ ਵਾਲਾ ਮੁੰਡਾ ਮੇਰੇ ਕੋਲ ਬੈਠਾ, ਆਪਦੀ ਮਾਤਾ ਨੂੰ ਲੈ ਕੇ ਸਵੇਰੇ ਸਵੇਰੇ ਦਿਨ ਨਹੀਂ ਚੜਿਆ, ਮੈਂ ਖੇਤ ਗੇੜਾ ਮਾਰਨ ਆਇਆ ਮੈਂ। ਤੁਸੀਂ ਨੌਂ ਸਾਢੇ ਨੌਂ ਲੱਖ ਰੁਪਇਆ ਦੁਬਈ ਪੀਆਰ ਦਾ ਕਹਿ ਕੇ ਲੈ ਲਿਆ। ਕਿਹੜੀ ਦੁਬਈ ਦੀ ਪੀਆਰ ਹੁੰਦੀ ਹੈ? ਗੌੜਾ ਸਾਹਿਬ, ਮੇਰੀ ਗੱਲ ਪਿਆਰ ਨਾਲ ਸੁਣ ਲਓ।
ਹਾਂਜੀ ਹਾਂਜੀ,
ਤੁਹਾਡੀ ਕੁੜੀ ਜਿਹੜੀ ਗੁਰਪ੍ਰੀਤ ਗੱਲ ਕਰੀ ਜਾਂਦੀ ਸੀ, ਉਹਨੇ ਸਾਰੀ ਡੀਲ ਕੀਤੀ ਹੈ ਮੁੰਡੇ ਦੇ ਨਾਲ।
ਬਿਲਕੁਲ ਜੀ।
ਸਾਡਾ ਦਿਮਾਗ ਖਰਾਬ ਨਹੀਂ ਵੀ ਐਵੇਂ ਤੁਹਾਡੇ ਗਲ ਪਈ ਜਾਏਗਾ। ਤੁਸੀਂ ਸਾਨੂੰ ਨਹੀਂ ਜਾਣਦੇ, ਅਸੀਂ ਤੁਹਾਨੂੰ ਨਹੀਂ ਜਾਣਦੇ, ਪਰ ਜਦੋਂ ਪੀੜਤ ਬੰਦੇ ਸਾਡੇ ਕੋਲੇ ਆਉਂਦੇ ਆ ਤੇ ਤੁਸੀਂ ਮੇਰਾ ਨਾਂ ਸੁਣਿਆ ਹੋਵੇ, ਰਾਣੇ ਸਿੱਧੂ ਨੇ ਲੋਕਾਂ ਦੇ ਕੰਮਾਂ ਦਾ ਕਰਕੇ ਆਪਦੇ ਤੇ ਪੰਜਾਹ ਤੋਂ ਵੱਧ ਪਰਚੇ ਪਵਾ ਕੇ ਰੱਖੇ ਆ। ਤੇ ਮੈਂ ਨਹੀਂ ਚਾਹੁੰਦਾ ਵੀ ਜਾਂ ਤੁਹਾਡੇ ਤੇ ਪਰਚਾ ਹੋ ਜਾਂ ਮੇਰੇ ਤੇ ਪਰਚਾ ਹੋ ਜਾਏ। ਇਹਨਾਂ ਦਾ ਨੌਂ ਲੱਖ ਤੋਂ ਵੱਧ ਰੁਪਈਆ ਤੁਸੀਂ ਬਹੁਤ ਗਲਤ ਤਰੀਕੇ ਨਾਲ ਠੱਗੀ ਮਾਰੀ ਹੈ, ਬਹੁਤ ਵੱਡਾ ਝੂਠ ਬੋਲ ਕੇ। ਅਨਪੜ੍ਹ ਬੰਦੇ ਵਿਚਾਰੇ ਮਿਹਨਤ ਮਜ਼ਦੂਰੀ ਕਰਦੇ, ਨੌਂ ਲੱਖ ਰੁਪਈਆ ਤੁਸੀਂ ਲੈ ਗਏ। ਤੁਸੀਂ ਲਿਆ, ਤੁਹਾਡੀ ਗੁਰਪ੍ਰੀਤ ਨੇ ਲਿਆ, ਜਿਹੜੀ ਕੁੜੀ ਬੈਠੀ ਹੈ।
ਹਾਂ ਮਾਂ,
ਅਸੀਂ ਬਈ ਰਾਣੇ ਸਿੱਧੂ ਨੂੰ ਮਿਲਣਾ।
ਕਿਵੇਂ ਸਬਜ਼ੀ ਸੁਬਜੀ ਲੈਣੀ ਆ?
ਨਹੀਂ ਬਈ,
ਨਹੀਂ ਜੀ,
ਫਿਰ ਤਾਂ ਤੋੜੀ ਜਾਂਦਾ ਮੁੰਡਾ, ਫਿਰ ਤਾਂ ਮੈਂ ਕਹਿ ਦੇਣਾ।
ਸਬਜ਼ੀ ਨਹੀਂ ਲੈਣੀ। ਨਹੀਂ ਪੁੱਤ, ਅਸੀਂ ਸਬਜ਼ੀ ਨਹੀਂ ਲੈਣੀਗੀ, ਅਸੀਂ ਤਾਂ ਉਹਨਾਂ ਨੂੰ ਮਿਲਣ ਵਾਸਤੇ ਆਏ ਆ।
ਨਹੀਂ ਜੀ, ਨਹੀਂ
ਅਸੀਂ ਘਰੋਂ ਪੁੱਛ ਕੇ ਆਏ ਆ, ਉਹ ਕਹਿੰਦੇ ਨਾ ਖੇਤ ਨੂੰ ਗਏ ਵੇ ਆ।
ਮਾਂ, ਚਾਹ ਚੂ ਪਾਣੀ ਪੀ ਲੈਣ ਦਿਆ ਕਰੋ ਬਾਈ ਨੂੰ, ਠੀਕ ਆ?
ਪੁੱਤ
ਦਸ ਵਜੇ ਮਿਲਦਾ ਬਾਈ ਘਰੇ, ਹਜੇ ਹੁਣ ਤੁਰਿਆ ਹੋਣਾ ਵਿਚਾਰਾ, ਹਜੇ ਰਾਹ ਖੜੇ ਵੀ ਰੁਕਿਆ ਪਿਆ ਹੋਣਾ। ਦੱਸੋ ਕੀ ਕੰਮ ਆ ਤੁਹਾਨੂੰ?
ਪੁੱਤ ਸਾਨੂੰ ਵੀ ਕਾਹਲੀ ਹੈ, ਸਾਨੂੰ ਪਤਾ ਕਿ ਏਜੰਟਾਂ ਨੇ ਸਾਡੇ ਨਾਲ ਕਿੱਡੀ ਵੱਡੀ ਠੱਗੀ ਮਾਰੀ ਵੀ ਹੈ। ਅਸੀਂ ਉਹਨਾਂ ਨਾਲ ਮਿਲ ਕੇ ਕੋਈ ਗੱਲ ਕਰਨੀ ਹੈ। ਸਾਡਾ ਨੌ ਲੱਖ ਡੁੱਬਦਾ।
ਉਹ ਤਾਂ ਠੀਕ ਹੈ, ਤੇ ਆ ਕੀ ਆ? ਆ ਕੀ ਆ ਮਾਂ?
ਇਹ ਤਾਂ ਅਸੀਂ ਉਹਨਾਂ ਵਾਸਤੇ ਲਿਆਏ ਆ।
ਕੀ ਐਵੇਂ ਕੀ ਹੈ ਕੀ ਉਹਦੇ ਵਾਸਤੇ?
ਭਰਾਵਾ, ਅਸੀਂ ਬਹੁਤ ਔ- ਔਖੇ ਆ ਜੀ।
ਗੁਲਦਸਤਾ ਜੀ, ਅਸੀਂ ਉਹਨਾਂ ਨੂੰ ਦੇਣ ਵਾਸਤੇ ਲਿਆਏ ਆ।
ਐਵੇਂ ਤਾਂ ਨਾਟਕ ਜੇ ਕਰੀ ਜਾਂਦੀ ਆ ਤੂੰ।
ਨਹੀਂ ਨਹੀਂ ਜੀ, ਬਾਈ ਬਾਈ ਏਡੇ ਸੋਹਣੇ ਫੈਸਲੇ ਕਰਦਾ ਜੀ।
ਨਾਟਕ ਨੂਟਕ ਨਹੀਂ ਵੀਰੇ, ਤੈਨੂੰ ਨਾਟਕ ਲੱਗਦੇ? ਅਸੀਂ ਬਾਈ ਦੇ ਮੱਥੇ ਕਿਵੇਂ ਲੱਗਾਂਗੇ?
ਅਸੀਂ ਨੌਂ ਲੱਖ ਦੇ ਥੱਲੇ
ਸਾਡੇ
ਚਲੋ
ਆਏ ਬੈਠੇ ਸਾਡਾ।
ਨੌ ਲੱਖ ਦੇ ਥੱਲੇ ਆਏ ਵੇ ਆ।
ਚੱਲ ਮਾਂ, ਮੇਰੀ ਸੁਣ ਗੱਲ, ਇਹ ਤਾਂ ਨਹੀਂ ਮੈਨੂੰ ਪਤਾ ਪਤਾ ਉਹ ਤਾਂ ਬਾਈ ਕਰੂਗਾ ਹੱਲ ਆ ਕੇ, ਤੇ ਤੁਸੀਂ ਕੋਈ ਨਹੀਂ ਉੱਥੇ ਬੈਠੋ ਤੇ ਮੈਂ ਕਰਦਾ ਪਤਾ ਬਾਈ ਕਦੋਂ ਕਾਊਗਾ ਜੀ।
ਠੀਕ ਹੈ ਬਾਈ। ਆ ਜਾ ਮਾਤਾ, ਆ ਜਾ ਮਾਤਾ। ਆਈ ਲੈ ਲੈ। ਬਾਈ ਕਿੰਨੇ ਕੁ ਵਜੇ ਆਊ ਜੀ ਵੀਰੇ?
ਉਹਨਾਂ ਨੂੰ ਜਲਦੀ ਬੁਲਾ ਲਓ, ਅਸੀਂ ਤਾਂ
ਕੋਈ ਨੀ- ਕੋਈ ਨਹੀਂ ਮਾਂ, ਦੋ ਮਿੰਟ ਵੇਟ ਕਰ ਲਾ, ਉਹ ਕੋਈ ਗੱਲ ਨਹੀਂ, ਮੈਂ ਕਰਦਾ।
ਅਸੀਂ ਬਹੁਤ ਔਖੇ ਆ ਵੀਰੇ ਠੱਗਾਂ ਦੇ।
ਕੋਈ ਨਹੀਂ, ਕੋਈ ਨਹੀਂ, ਕਰ ਲਵਾਂ ਮੈਂ ਕਰਦਾ।
ਫਿਰ ਉਹਨਾਂ ਕੋਲ ਟਾਈਮ ਨਹੀਂ ਨਾ ਹੁੰਦਾਗਾ, ਘਰੇ ਰਸ਼ ਬਾਹਲਾ ਹੋ ਜਾਂਦਾ, ਤਾਂ ਹੀ ਤਾਂ ਅਸੀਂ ਖੇਤ ਆਏ ਆ।
ਤੁਸੀਂ ਸਾਨੂੰ ਸਬਜ਼ੀ ਦਾ ਕਹਿੰਦੇ ਸੀ, ਸਾਨੂੰ ਉਹਨੇ ਚਟਨੀ ਜੋਗਾ ਨਹੀਂ ਛੱਡਿਆ ਜੀ।
ਹਾਂ, ਸਬਜ਼ੀ ਪੁੱਤ ਸਾਨੂੰ ਕਿੱਥੇ ਚੰਗੀ ਲੱਗਦੀ ਐ। ਮੇਰੇ ਪੁੱਤ ਤੇ ਐਡੀ ਵੱਡੀ ਠੱਗੀ ਮਾਰ ਲਈ, ਨੌ ਲੱਖ ਰੁਪਇਆ ਲੈ ਗਿਆ ਏਜੰਟ ਸਾਥੋਂ। ਅਸੀਂ ਤਾਂ ਉਹਦੀ ਵੀਡੀਓ ਵੇਖ ਵੇਖ ਕੇ ਨਾ, ਜਿਹੜੀਆਂ ਵੀਡੀਓ ਬਣਾ ਕੇ ਦੱਸਦਾ ਸਾਨੂੰ ਏਜੰਟ ਦੱਸ ਦਿੰਦੇ ਤੇ ਉਹ ਭਲੇ ਕਰਦਾ।
ਸਾਨੂੰ ਬਾਈ ਐਡੇ ਭਲੇ ਕਰਦਾ ਸੀ, ਬਾਈ ਐਡੇ ਭਲੇ ਕਰਦਾ ਸੀ, ਉਹਦੇ ਕਰਕੇ ਆਏ ਜੀ।
ਅਸੀਂ ਤਾਂ
ਉਹਦੀ ਅ, ਸ਼ਾਬਾਸ਼ੀ ਦੇਣ ਵਾਲੇ ਆ ਗੁਲਦਸਤਾ ਜਿੰਨੇ ਜੋਗੇ ਅਸ- ਅਸੀਂ ਹੈਗੇ ਆ ਜੀ।
ਯਾਰ ਖੇਤ ਵੀ ਲੋਕਾਂ ਦੇ ਵਹੀਕਲ ਹੀ ਵਹੀਕਲ ਖੜੇ ਆ ਗੁਰਪ੍ਰੀਤ।
ਅੱਜ ਕੀ ਗੱਲ ਹੋਈ? ਸੁਬਹ ਸੁਬਹ
ਘਰੇ ਦਸ ਵਜੇ ਟਾਈਮ ਆ ਬੈਠਣ ਦਾ, ਇੱਥੇ ਵੀ ਆ ਜਾਂਦੀ ਜਨਤਾ ਯਾਰ। ਲੇਡੀਜ਼।
ਮਤਲਬ ਨਾਲ ਹੀ ਬੋਲੇ, ਥੋੜਾ ਬਹੁਤਾ ਬੋਲੇ ਜੇ ਬਾਈ ਆ ਗਿਆ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਇਹ ਕੀ ਹੈ ਜੀ?
ਤੁਹਾਡੇ ਬਾਰੇ ਇੰਨੀ ਜੋ ਅਸੀਂ ਇੰਨੀ ਜੋਗੇ
ਮਾਤਾ ਮੈਂ ਕੀ ਕਰਨਾ ਇਹਦਾ? ਨਹੀਂ ਨਹੀਂ ਮਾਤਾ, ਬ- ਹਰਿਆਲੀ ਚਾਰਜ ਫੇਰੇ ਦੇਖੋ, ਪ੍ਰਮਾਤਮਾ ਦੇ ਰੰਗ, ਕੁਦਰਤ ਦੇ ਬਥੇਰੇ ਰੰਗ ਆ, ਰੱਖੋ ਕੋਲੇ, ਕੋਈ ਨਹੀਂ ਮਾਤਾ ਜੀ।
ਕੋਈ ਨਹੀਂ ਜੀ, ਸਾਡੇ ਨਾਲ
ਨਹੀਂ ਨਹੀਂ ਮਾਤਾ, ਭਾਰ ਨਾ ਚੜਾਇਆ ਕਰੋ, ਬਸ ਕੋਈ ਨਹੀਂ, ਰੱਖੋ ਤੁਸੀਂ, ਮੇ- ਮੇਰੇ ਵੱਲੋਂ ਤੁਹਾਨੂੰ ਆ, ਕੋਈ ਗੱਲ ਨਹੀਂ, ਰੱਖੋ।
ਜਾਂ ਬਾਹਰ ਇੱਧਰ ਰੱਖ ਲਓ ਇੱਕ ਸਾਈਡ ਤੇ।
ਬਹਿ ਜਾਓ, ਆ ਜਾਓ ਗੁਰਪ੍ਰੀਤ, ਰਵਿੰਦਰ ਆ ਜਾਓ, ਲੈ ਲਓ ਕੁਰਸੀ।
ਬਾਈ
ਘੰਟਾ ਹੋ ਗਿਆ ਬਾਈ ਜੀ, ਘੰਟਾ ਹੋ ਗਿਆ ਮਾਤਾ ਹੋਰਾਂ ਨੂੰ ਇੱਥੇ ਇਹ ਵੇਟ ਕਰੀ ਜਾਂਦੇ।
ਹੈ
ਅਸੀਂ ਤਾਂ ਜੀ ਤੁਹਾਡੇ ਕੋਲੇ ਆਏ ਸੀਗੇ। ਮੇਰੇ ਪੁੱਤ ਵਾਸਤੇ ਏਜੰਟ ਨੇ ਅ, ਫਾਈਲ ਲਾਈ ਸੀ ਤੇ ਠੱਗੀ ਮਾਰ ਲਈ ਨੌਂ ਲੱਖ ਰੁਪਏ ਦੀ।
ਕਿੱਥੇ ਜਾਣਾ ਸੀ ਵੀਰੇ?
ਦੁਬਈ, ਦੁਬਈ ਜਾਣਾ ਸੀ।
ਦੁਬਈ?
ਹਾਂਜੀ, ਦੁਬਈ ਦਾ ਕਹਿ।
ਅੱਛਾ, ਦੁਬਈ ਦਾ ਨੌ ਲੱਖ?
ਹਾਂਜੀ,
ਹਾਂਜੀ
ਬਹੁਤ ਜ਼ਿਆਦਾ ਜੀ, ਇਹ ਕਿਹਨੇ ਲਾਦਾ ਜੀ?
ਦੁਬਈ ਦਾ ਨੌ ਲੱਖ ਗੁਰਪ੍ਰੀਤ ਦਾ,
ਨਾਲੇ ਮੈਨੂੰ ਕਹਿੰਦਾ ਪੀਆਰ ਕਰਾਉਂਦਾ ਤੈਨੂੰ ਜੀ।
ਦੁਬਈ ਪੀਆਰ।
ਹਾਂਜੀ
ਹਾਂਜੀ,
ਯਾਰ ਕੀ ਤੁਹਾਡਾ ਕੀਤਾ ਜਾਵੇ? ਪਹਿਲਾਂ ਤਾਂ ਮਾਤਾ ਜੀ ਇੱਕ ਮੈਂ ਬੇਨਤੀ ਕਰਾਂ ਵੀ ਇਸ ਟਾਈਮ ਨਾ ਖੇਤ ਗੇੜਾ ਗੂੜਾ ਮਾਰਨ ਆਈਦਾ, ਠੀਕ ਹੈ ਜੀ, ਵੀ ਮੈਂ ਨਹੀਂ ਚਾਹੁੰਦਾ, ਚਲੋ ਠੀਕ ਹੈ ਪੀੜਤ ਹੈ ਤੁਸੀਂ ਆ ਗਏ, ਮੈਂ ਤਾਂ ਮੋੜਦਾ ਨਹੀਂ ਕਿਸੇ ਨੂੰ, ਠੀਕ ਹੈ। ਇਹਨਾਂ ਕੰਮਾਂ ਦੇ ਵਿੱਚ ਹੀ ਪੰਜਾਹ ਸੱਠ ਪਰਚੇ ਆ ਮੇਰੇ ਤੇ, ਠੀਕ ਹੈ।
ਠੀਕ ਹੈ ਜੀ।
ਜਿੱਥੇ ਸਾਡੇ ਤੇ ਮੁਸ਼ਕਲ ਬਣ ਜੇ ਉੱਥੇ ਲੋਕ ਨਹੀਂ ਖੜਦੇ। ਮੈਂ ਦੱਸ ਰਿਹਾ, ਇਹ ਨਾ ਮੈਂ ਸੁਣਾ ਰਿਹਾ ਤੁਹਾਨੂੰ, ਠੀਕ ਹੈ, ਵੀ ਉੱਥੇ ਲੋਕ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ ਯਾਰ, ਰਾਣੇ ਸਿੱਧੂ ਤੇ ਬਣ ਗਈ, ਬਣੀ ਰਹਿਣ ਦਿਓ, ਠੀਕ ਹੈ।
ਹਾਂਜੀ।
ਨਹੀਂ ਜੀ,
ਦੁਬਈ ਦਾ ਦੁਬਈ ਦਾ ਨੌ ਲੱਖ ਕਿਵੇਂ ਦਿੱਤਾ?
ਜੀ ਪਹਿਲਾਂ ਸਾਨੂੰ ਕਹਿੰਦਾ ਜੀ ਤੁਹਾਡਾ ਲੱਗੂਗਾ ਲੱਖ ਰੁਪਈਆ ਸਾਰਾ, ਤੇ ਫਿਰ ਹੌਲੀ ਹੌਲੀ ਕਰਦਾ ਤੈਨੂੰ ਪੀਆਰ ਵੀ ਕਰਾ ਦਾਂਗੇ, ਤੈਨੂੰ ਨੌਕਰੀ ਦਵਾ ਦਾਂਗੇ, ਤੇ ਕਰਦੇ ਕਰਦੇ ਸਾਡੇ ਤੋਂ ਨੌ ਲੱਖ ਰੁਪਏ ਲੈ ਗਏ ਜੀ।
ਦੁਬਈ ਦੀ ਪੀਆਰ ਮਿਲ ਜਾਂਦੀ?
ਦੁਬਈ ਆਹੀ ਤਾਂ ਛੋਟੇ ਵੀਰ ਪੜਿਆ ਨਹੀਂ,
ਜੀ ਪੜ੍ਹੇ ਨਹੀਂ ਜੀ, ਤਾਂ ਕਰਕੇ ਜੀ
ਪੜਿਆ ਨਹੀਂਗਾ
ਕੋਈ ਕਮਲਾ ਸੀ ਨੌ ਲੱਖ ਦੇ ਗਿਆ,
ਮਾੜਾ ਜੀ ਮਾੜਾ ਮੋਟੇ ਪੜ੍ਹੇ ਤਾਂ ਕਰਕੇ।
ਯਾਰ।
ਤੋ ਜੋ
ਮੈਨੂੰ
ਤਾਂ ਨਹੀਂ ਬੋਲਦਾ।
ਬਸ ਸਾਨੂੰ ਫਸਾਈ ਗਈ, ਪਹਿਲਾਂ ਲੱਖ ਲੈ ਗਏ ਜੀ, ਫਿਰ ਦੋ ਲੱਖ ਲੈ ਗਏ ਜੀ, ਫਿਰ ਪੰਜ ਲੱਖ ਲੈ ਗਏ, ਫਿਰ ਸਾਨੂੰ ਫਿਰ ਕੋਈ ਨਹੀਂ ਸੀ ਜੀ ਸਾਨੂੰ ਏਜੰਟ ਬਸ।
ਕੋਈ ਰਿਸ਼ਤੇਦਾਰ ਵੀ ਹੈ ਨਹੀਂ ਸੀ, ਕੱਲਾ ਜਾ ਕੇ ਫਸ ਗਿਆ ਹੋਣਾ।
ਯਾਰ ਛੋਟੇ ਵੀਰ ਮੈਨੂੰ ਆਏ ਤਾਂ ਦੱਸ ਦਿਆ ਕਰੋ ਵੀ ਹੁਣ ਸਾਡੇ ਕੋਲ ਤੁਸੀਂ ਆ ਗਏ, ਠੀਕ ਹੈ, ਅਸੀਂ ਤਾਂ ਜਲੂਸ ਕੱਢ ਵੀ ਦੇਵਾਂਗੇ ਅਗਲੇ ਦਾ, ਅਸੀਂ ਨਹੀਂ ਬਖਸ਼ਦੇ, ਠੀਕ ਹੈ, ਸਾਨੂੰ ਕਿਹੜਾ ਦਬਾਅ ਕਿਸੇ ਦਾ।
ਹਾਂਜੀ ਹਾਂਜੀ ਹਾਂਜੀ
ਪਰ ਮੈਨੂੰ ਇੱਕ ਗੱਲ ਦੱਸ ਯਾਰ, ਸਿਆਣੇ ਆ ਸਾਰੇ, ਦੁਬਈ ਦਾ ਕੋਈ ਪੰਜਾਹ ਲੈਂਦਾ, ਕੋਈ ਸੱਤਰ ਲੈਂਦਾ, ਕੋਈ ਲੱਖ, ਕੋਈ ਡੇਢ, ਦੋ ਲੱਖ ਤੱਕ ਲੋਕ ਲੈਂਦੇ ਆ, ਜਿੱਥੇ ਲੱਗਦਾ ਕਿ ਤੁਹਾਨੂੰ ਤੀਹ, ਚਾਲੀ, ਪੰਤਾਲੀ, ਪੰਜਾਹ ਹਜ਼ਾਰ ਸੈਲਰੀ ਦਵਾ ਦੇਣਗੇ। ਜਿਹੜੇ ਚੰਗੇ ਬੰਦੇ ਨੂੰ ਪਤਾ ਕਿ ਉਹ ਡੇਢ ਦੋ ਲੱਖ ਰੁਪਏ ਲੈਂਦੇ।
ਹਾਂਜੀ ਹਾਂਜੀ
ਯਾਰ ਨੌ ਲੱਖ ਤੇ ਦੁਬਈ ਦੀ ਪੀਆਰ ਤੈਨੂੰ ਕਿਹੜੇ ਯੱਬਲ ਨੇ ਕਹਿੰਦਾ ਵੀ ਦੁਬਈ ਦੀ ਪੀਆਰ ਹੁੰਦੀ? ਗੁਰਪ੍ਰੀਤ ਦੱਸ ਕੀ ਸੁਣ
ਉਹ ਕਿਸੇ ਆਂਢੀ ਗੁਆਂਢੀ ਵੀ ਪੁੱਛ ਲੈਣਾ ਸੀ
ਬਸ ਏਜੰਟ ਸਾਨੂੰ ਏਜੰਟ ਨੇ ਸਾਨੂੰ ਫਸਾ ਲਿਆ ਜੀ, ਕੀ ਕਰੀਏ ਜੀ।
ਯਾਰ ਏਜੰਟ ਨੇ।
ਤੇ ਕਿਸੇ ਕੋਈ ਯਾਰ ਮਿੱਤਰ ਤੋਂ।
ਅਸੀਂ ਤਾਂ ਕੱਲਾ ਕੰਮ ਧੰਦੇ ਕਿਹਾ ਸੀ ਜੀ, ਸਾਨੂੰ ਕੰਮ ਦੀ ਕਰਾ ਦੇ ਸੈਟਿੰਗ ਜੀ, ਇੱਥੇ ਕੰਮ ਪੰਜਾਬ 'ਚ ਜੇ ਘੱਟ ਹੈ ਜੀ। ਤੇ ਬਸ ਉਹਨੇ ਕਹਿੰਦੇ ਮੈਂ ਤੁਹਾਡਾ ਐਂ ਕਰਾ ਦੂੰਗਾ ਕਰੋ, ਮੇਰੇ ਉੱਥੇ ਮੇਰੀ ਬਹੁਤ ਪਹੁੰਚ ਹੈ ਜੀ,
ਲੁੱਟਾਂ ਖੋਹੀ ਦਾ ਟਾਈਮ ਹੀ ਇਹੋ ਜਿਹਾ ਚੱਲੀ ਜਾਂਦਾ ਜੀ, ਕੋਈ
ਚਲੋ ਵੀਰ ਜੀ, ਜਿਹੜਾ
ਮੇਰੇ ਬਹੁਤ।
ਇਮੀਗ੍ਰੇਸ਼ਨ ਵਾਲਾ ਨਹੀਂ ਚਾਹੀਦਾ ਨਿਕਲਦਾ।
ਕੁਝ ਹੋਣਾ ਸੀ ਉਹ ਤਾਂ ਗਿਆ ਹੋ, ਠੀਕ ਹੈ ਨਾ?
ਹੂੰ
ਸਾਡੇ ਨਾਲ ਵੱਜ ਗਈ ਬਹੁਤ ਵੱਡੀ ਠੱਗੀ।
ਹੂੰ
ਤੁਹਾਡੀਆਂ ਅਸੀਂ ਵੀਡੀਓ ਵੇਖ ਕੇ ਦੁਆ ਆਏ ਅਸੀਂ ਤੁਹਾਡੀ ਸੋਭਾ ਸੁਣ ਕੇ ਵੀ ਤੁਸੀਂ ਲੋਕਾਂ ਦੇ ਗਏ ਪੈਸੇ ਵਾਪਸ ਕਰਾ ਦਿੰਨੇ ਆ।
ਤੁਸੀਂ ਹਾਂਜੀ
ਸੋਭਾ ਮਾਤਾ ਜੀ,
ਤੇ ਮੈਂ ਤਾਂ
ਹਾਂਜੀ
ਸੋਭਾ ਇਹ ਜਿਹੜੀ ਹੈ ਨਾ ਪਰਚੇ ਪਵਾ ਪਵਾ ਸੋਭਾ ਇਹ, ਠੀਕ ਹੈ। ਮੈਂ ਤਾਂ ਪਹਿਲਾਂ ਕਿਹਾ ਵੀ ਲੋਕਾਂ ਦੀ ਖਾਤਰ ਪੰਜਾਹ ਸੱਠ ਪਰਚੇ ਹੈ, ਠੀਕ ਹੈ। ਅਸੀਂ ਫੇਰ ਨਹੀਂ ਪਛਾਣ ਹਟਦੇ ਜਦੋਂ ਕੋਈ ਪੀੜਤ ਬੰਦਾ ਆ ਜੇ। ਹੁਣ ਦੇਖੋ ਮੇਰਾ ਘਰ ਦਾ ਟਾਈਮ ਹੈ ਵੀ ਘਰੇ ਦਸ ਵਜੇ ਬੈਠਣਾ, ਪੰਜ ਵੱਜ ਜਾਂਦੇ ਆ, ਸੱਤ ਵੱਜ ਜਾਂਦੇ ਬੈਠੇ ਆ, ਉੱਥੇ ਬੈਠੇ ਇੱਕ ਅੱਧੀ ਰੋਟੀ ਦਾਲ ਫੁਲਕਾ ਛਕ ਲਈਦਾ, ਠੀਕ ਹੈ। ਉੱਠਣ ਦਾ ਟਾਈਮ ਨਹੀਂ ਹੁੰਦਾ। ਤੇ ਤੁਸੀਂ ਹੁਣ ਮਾਤਾ ਖੇਤ ਦੂਰੋਂ ਆਏ ਹੋ
ਵੀਰ ਜੀ, ਅਸੀਂ ਬਾਹਲੀ ਦੂਰ ਘਰੇ ਗਏ।
ਅਸੀਂ ਜੀ ਪਹਿਲਾਂ ਘਰੇ ਅਸੀਂ ਪਹਿਲਾਂ ਘਰੇ ਗਏ ਸੀ, ਉਹ ਕਹਿੰਦੇ ਬਾਈ ਤੁਹਾਨੂੰ ਖੇਤ 'ਚ ਮਿਲੂਗਾ, ਅਸੀਂ ਭੱਜੇ ਆਏ ਤੇ ਤੁਹਾਡੇ ਕੋਲ ਪਹੁੰਚੇ।
ਯਾਰ, ਖੇਤ ਇਸੇ ਵਾਸਤੇ ਵੀ ਥੋੜਾ ਨਾ ਦਿਮਾਗ ਰਿਲੈਕਸ ਹੋ ਜਾਂਦਾ, ਤਾਂ ਕਰਕੇ ਗੇੜਾ ਸਵੇਰੇ ਮਾਰ ਲਈਦਾ। ਪਰ ਹੁਣ ਮੈਨੂੰ ਐਂ ਦੱਸ ਯਾਰ ਵੀ ਨੌ ਲੱਖ ਰੁਪਇਆ ਦੁਬਈ ਦਾ ਜਿਹੜੇ ਬੰਦੇ ਨੇ ਲੈ ਲਿਆ, ਇੱਕ ਤਾਂ ਸਿਸਟਮ ਗਰਕ ਗਿਆ, ਨਾ ਤਾਂ ਇੱਥੇ ਠੀਕ ਹੈ, ਨਾ ਕੋਈ ਸਰਕਾਰਾਂ ਨੇ ਕੁਝ ਕਰਨਾ, ਨਾ ਕਿਸੇ ਪ੍ਰਸ਼ਾਸਨ ਨੇ ਕਰਨਾ। ਜ਼ਿੰਮੇਵਾਰੀ ਬਣ ਜਾਂਦੀ ਸਾਡੇ ਵਰਗਿਆਂ ਦੀ ਉੱਥੇ ਆ ਕੇ ਜਿਹੜੇ ਮਾੜਾ ਮੋਟਾ ਕੋਈ ਦਰਦ ਰੱਖਦੇ ਆ, ਫਿਕਰ ਰੱਖਦੇ ਆ। ਪਰ ਹੁਣ ਐਂ ਦੱਸੋ ਨਾ ਵੀ ਨੌ ਨੌ ਲੱਖ ਰੁਪਇਆ ਤੁਸੀਂ ਵੀ ਕੋਈ ਸੋਚਿਆ ਕਰੋ ਯਾਰ, ਦੁਬਈ ਦਾ ਨੌ ਨੌ ਲੱਖ ਰੁਪਇਆ ਤੁਸੀਂ ਫੜਾਉਣ ਲੱਗ ਪਏ ਅੱਖਾਂ ਮੀਚ ਕੇ, ਦੁਬਈ ਦੀ ਪੀਆਰ, ਦੁਬਈ ਦੀ ਪੀਆਰ ਯਾਰ।
ਬਸ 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 ਸਾਨੂੰ ਉਲਝਾ ਲਿਆ ਜੀ, ਅਸੀਂ ਤਾਂ ਬਸ ਉਲਝ ਗਏ।
ਟੱਬਰ ਚ ਹੋਰ ਕੌਣ ਆ ਮਾਤਾ?
ਮੈਂ ਤਾਂ ਮਾਤਾ ਦੇ ਗਹਿਣੇ
ਬਾਈ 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 ਬਾਹਲੀ ਗੱਲ ਕਰਨ ਦੀ ਤਾਂ ਕੋਈ ਗੱਲ ਨਹੀਂ, ਤੈਨੂੰ ਠੱਗੀ ਵੱਜੀ ਆ।
ਵੀਰ ਜੀ, ਰਾਣਾ ਸਿੱਧੂ ਦਾ ਤੁਹਾਡਾ ਨਾਂ ਸੁਣ ਕੇ ਫੇਰ ਹੀ ਤੁਹਾਡੇ ਕੋਲੇ ਆਏ ਆ।
ਕੋਲੇ ਆਏ ਜੀ ਇੱਕ ਤੁਸੀਂ।
ਮਾਂ ਦੱਸੋ ਤੁਸੀਂ ਬਾਈ ਨੂੰ ਐਂ ਦੱਸੋ ਹੈ ਕੌਣ, ਤੁਸੀਂ ਟਾਈਮ ਵੇਸਟ ਨਾ ਕਰੋ।
ਮੇਰੇ
ਬਾਈ ਤੋਂ ਤੇ ਸੰਗਤ ਉੱਥੇ ਬੈਠੀ ਹੋਣੀ ਆ ਘਰੇ ਵੀ, ਤੁਸੀਂ ਟਾਈਮ ਵੇਸਟ ਨਾ ਕਰੋ, ਦੱਸੋ ਕੌਣ ਆ ਬੰਦਾ ਬਾਈ, ਫਿਰ ਗੱਲ ਕਰ ਲੈਂਦਾ, ਹੋਰ ਕੀ ਹੈ।
ਹਾਂਜੀ, ਬਸ ਤੁਸੀਂ ਇੱਕ ਸਾਡੀ ਆਖਰੀ ਉਮੀਦ ਹੈ ਜੀ ਬਾਈ ਰਾਣਾ ਸਿੱਧੂ ਦੇ ਤੁਹਾਨੂੰ ਜਾਣਦੇ ਜੀ, ਸਾਡੇ ਜੀ ਪੈਸੇ ਏਜੰਟ ਤੋਂ ਵਾਪਸ ਕਰਾ ਦਿਓ ਜੀ, ਬਸ ਸਾਡੇ ਕੋਲ ਇਹੀ ਹੈ ਜੀ।
ਨਹੀਂ, ਅਸੀਂ ਤਾਂ ਹੁਣ ਲੜਾਂਗੇ ਜਿੰਨਾ ਕੁ ਲੜਿਆ ਗਿਆ, ਪਰ ਹੁਣ ਉਹ ਗਾਂਹ ਕਿਹੋ ਜਿਹਾ ਕੰਜਰ ਆ, ਕਿੱਥੇ ਕਿੱਥੇ ਹੱਥ ਪੈਂਦੇ ਆ, ਇਹ ਵੀ ਸਾਰਾ ਕੁਝ ਦੇਖਣਾ ਪੈਂਦਾ ਨਾ। ਵੀ ਗਾਂਹ ਇਹ ਥੋੜ੍ਹਾ ਵੀ ਨੌ ਲੱਖ ਤੁਹਾਡੇ ਕੋਲੋਂ ਲੈ ਕੇ ਉਹਨੇ ਕਿਉਂ ਗੁਰਪ੍ਰੀਤ ਘਰੇ ਰੱਖ ਲਿਆ ਉਹਨੇ।
ਬਾਈ ਮਾਤਾ ਨੇ ਤਾਂ ਹੈ ਕਾਗਜ਼ ਪੱਤਰ
ਕਾਗਜ਼ ਪੱਤਰ ਹੈਗਾ ਕੋਈ? ਕਾਗਜ਼ ਪੱਤਰ
ਚੰਡੀਗੜ੍ਹ ਬੈਠੇ ਆ ਪੁੱਤ, ਉਹ ਉਹ ਸਾਨੂੰ ਫੋਨ ਤੇ ਕਹਿ ਦਿੰਦੇ ਸੀ ਸਾਨੂੰ ਇੰਨੇ ਪੈਸੇ ਪਾ ਦਿਓ, ਅਸੀਂ ਪਾ ਦਿੰਦੇ ਸੀਗੇ, ਤੁਹਾਡੀ ਆਹ ਆ ਗਿਆ ਰਿਪੋਰਟ, ਤੁਹਾਡੀ ਆਹ ਆ ਗਿਆ, ਤੁਹਾਡਾ ਮੈਡੀਕਲ ਆ ਗਿਆ।
ਮੈਂ ਤਾਂ
ਸਾਨੂੰ ਤਾਂ ਆਈ ਨਹੀਂ ਪਤਾ ਵੀ ਕੀ ਹੁੰਦਾ ਮੈਡੀਕਲ ਤੇ ਕੀ ਏਅਰਪੋਰਟਾਂ ਹੁੰਦੀਆਂ।
ਮੈਂ ਤਾਂ ਜੀ ਹਾਂ ਸਾਨੂੰ ਮੈਡੀਕਲ ਚ ਉਲਝਾ ਲਿਆ ਜੀ, ਫਿਰ ਸਾਨੂੰ
ਸਾਨੂੰ ਤਾਂ ਐਂ ਉਲਝਾਈ ਰੱਖਿਆ। ਮੈਂ ਤਾਂ ਕੁੜੀ ਦਾ ਵਿਆਹ ਕਰਨਾ, ਮੇਰੀ ਤਾਂ ਮਿਹਨਤ ਆ ਤੁਹਾਡੇ ਮੂਹਰੇ, ਮੈਨੂੰ ਪੈਸੇ ਵਾਪਸ ਕਰਾ ਦਿਓ।
ਨਹੀਂ ਨਹੀਂ ਮਾਤਾ, ਹੱਥ ਨਾਲ ਹੱਥ ਨਾ ਜੋੜਿਆ ਕਰੋ, ਹੱਥ ਨਾ ਜੋੜਿਆ ਕਰੋ
ਤੇ ਪਰ ਮੈਂ ਆਪਦੀ ਕੁੜੀ ਤਾਂ ਬਾਹਰੋਂ ਠਾਵਾਂ, ਇਹ ਤਾਂ ਇੱਥੋਂ ਜੋਗਰਾ ਰਹਿ ਗਿਆ। ਮੈਂ ਤਾਂ ਨਹੀਂ ਇਹਦੇ ਪਿੱਛੇ ਲਾਤੇ ਸੀਗੇ ਵੀ ਚੱਲ ਕਿਤੇ ਕੰਮ ਕਰੂਗਾ, ਚਾਰ ਪੈਸੇ ਕਮਾ ਕੇ ਲਿਆਊਗਾ ਤੇ ਮੈਂ ਆਪਦੀ ਧੀ ਦਾ ਵਿਆਹ ਸੌਖਾ ਕਰ ਲੂੰਗੀ।
ਹਾਂ ਮੈਂ ਕੰਮ ਕਰੂਗਾ ਤੇ ਜੀ
ਪਰ ਮੈਂ ਅੱਜ ਤੁਹਾਡੇ ਮੂਹਰੇ ਤੁਹਾਡੀ ਸੋਭਾ ਸੁਣ ਕੇ ਆਈ ਆ। ਮੇਰੀ ਮਿਹਨਤ ਆ ਤੁਹਾਡੇ ਅੱਗੇ, ਤੁਸੀਂ ਮੇਰੇ ਪੈਸੇ ਵਾਪਸ ਕਰਾ ਦਿਓ। ਤੁਹਾਡਾ ਨਾਂ ਬਹੁਤ ਚੱਲਦਾ, ਬਹੁਤ ਤੁਹਾਡੀਆਂ ਮੈਂ ਵੀਡੀਓ ਵੇਖਦੀ ਹਾਂ।
ਮਾਤਾ, ਜਿੰਨਾ ਨਾ ਚੱਲਦਾ ਵੈਰ ਵੀ ਸਾਡੇ ਪੈਂਦੇ ਆ, ਪਰਚੇ ਵੀ ਸਾਡੇ ਦੇ ਹੁੰਦੇ ਆ ਮਾਤਾ ਜੀ।
ਚਲੋ ਜੀ, ਜਿੱਥੇ ਇੰਨੇ ਅੱਗੇ ਪਰਚੇ ਪੈ ਗਏ, ਇੱਕ ਸਾਡੀ ਖਾਤਰ ਵੀ
ਨਹੀਂ
ਬਾਈ ਇੱਕ ਤੁਸੀਂ
ਹੋਰ ਚੱਲ
ਨਹੀਂ, ਹੱਥ ਨਾ ਜੋੜਿਆ ਕਰੋ। ਮੈਂ ਤਾਂ ਅਸੀਂ ਤਾਂ ਬੈਠੇ ਚੱਲਣ ਵਾਸਤੇ, ਜਿੱਥੇ ਪੰਜਾਹ ਉੱਥੇ ਸੱਠ ਹੋ ਜਾਣਗੇ, ਸੱਠ ਉੱਥੇ ਸੌ ਹੋ ਜਾਊਗਾ, ਉਹ ਸਾਨੂੰ ਨਹੀਂ ਫਰਕ।
ਸਾਡੀ ਸਾਡੀ ਤੁਸੀਂ ਇੱਕ ਆਖਰੀ ਉਮੀਦ ਹੋ ਜੀ। ਨਹੀਂ, ਤੁਸੀਂ ਜੀ ਇੱਕ ਆਖਰੀ ਉਮੀਦ ਹੋ, ਤੁਸੀਂ ਤੁਸੀਂ ਇਹਨਾਂ ਨੂੰ ਸਿੱਧੇ।
ਨਹੀਂ, ਆਖਰੀ ਉਮੀਦ ਤਾਂ ਪ੍ਰਮਾਤਮਾ ਹੁੰਦਾ, ਰੱਬ ਤੋਂ ਮੰਗਿਆ ਕਰੋ, ਬੰਦਾ ਕੁਝ ਨਹੀਂ।
ਹਾਂਜੀ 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 ਹਾਂਜੀ
ਗੁਰਪ੍ਰੀਤ ਕੀ ਹੁਣ ਦੱਸ ਯਾਰ, ਕੀ ਇਹਨਾਂ ਚੀਜ਼ਾਂ ਦਾ ਹੱਲ ਹੈ?
ਪੈਸੇ ਵੀਰੇ ਖਾਤੇ 'ਚ ਪਾਉਂਦਾ ਰਿਹਾ ਉਹਨਾਂ ਨੂੰ?
ਜੀ ਪਹਿਲਾਂ ਪੰਜਾਹ ਹਜ਼ਾਰ ਖਾਤੇ 'ਚ ਪਏ ਸੀ ਜੀ, ਉਦੋਂ ਬਾਅਦ ਹੌਲੀ ਹੌਲੀ ਸਾਰੇ ਪੰਜਾਹ ਕਦੇ ਲੱਖ ਨਗਦ ਦਿੱਤੇ ਜੀ ਉਹਨਾਂ ਨੂੰ, ਤੇ ਕਰਦੇ
ਅੱਛਾ,
ਬਾਕੀ ਨਗਦ ਆ ਸਾਰੇ, ਬਾਕੀ ਸਾਰੇ ਨਗਦ ਹੈ, ਕੋਈ ਨਗਦੀ ਰਸੀਦ ਵਗੈਰਾ?
ਹੈ ਜੀ, ਬਾਕੀ ਸਾਰੇ ਨਗਦ ਹੈ ਜੀ। ਮਾੜੀਆਂ ਮੋਟੀਆਂ ਰਸੀਦਾਂ ਦਿੱਤੀਆਂ ਜੀ, ਉਹ ਪਈਆਂ ਘਰੇ ਜੀ ਬਸ।
ਹੈਗਾ ਨਾ।
ਹਾਂਜੀ
ਗੁਰਪ੍ਰੀਤ ਪੁੱਛੋ ਯਾਰ, ਨਬੇੜ ਗਿਆ ਇਹਨਾਂ ਦਾ।
ਲੈ ਉਹਨਾਂ ਦਾ ਹੈ ਕੋਈ ਨੰਬਰ ਹੈ ਉਹਨਾਂ ਦਾ?
ਹਾਂਜੀ, ਕੱਲਾ ਨੰਬਰ ਹੈ ਜੀ ਉਹਨਾਂ ਕੋਲ ਉਹਨਾਂ ਦਾ ਜੀ, ਉਹ ਵੀ ਜਦੋਂ ਲਾਉਂਦੇ ਨੇ ਜੀ, ਬਸ ਉਹ ਕੁੜੀ ਕਹਿੰਦੀ ਮੈਂ ਤਾਂ ਹਟ ਗਈ।
ਇੱਥੇ ਇਹ ਮੁੰਡੇ ਕੋਲ ਆ ਜਾਓ, ਇੱਧਰ ਆਓ ਮੁੰਡੇ ਕੋਲ ਤੁਸੀਂ, ਗੁਰਪ੍ਰੀਤ ਕੋਲ।
ਲਓ ਜੀ, ਲਓ ਜੀ, ਲਓ ਜੀ, ਲਾਈਏ ਇਹਨਾਂ ਨੂੰ।
ਇਹ ਕੱਢ ਕੇ ਦੇ ਨੰਬਰ
ਨਾਂ ਨੂੰ ਪਤਾ ਉਹਨਾਂ ਦਾ?
ਲਓ ਜੀ,
ਮੈਨੂੰ।
ਨਾਂ ਨੂੰ ਪਤਾ ਉਹਨਾਂ ਦਾ ਕੀ ਸੀਗਾ?
ਨਾਂ ਨਹੀਂ ਪਤਾ ਜੀ, ਬਸ ਕੱਲਾ ਉਹਨਾਂ ਨੂੰ ਏਜੰਟਾਂ ਦੀ ਕੰਪਨੀ ਦਾ ਨਾਂ ਪਤਾ ਜੀ ਕੱਲਾ ਜੀ।
ਨਾ ਕੰਪਨੀ ਦਾ ਹੀ ਚਾਹੀਦਾ,
ਕੰਪਨੀ ਦਾ ਕੀ ਨਾਂ
ਹਾਂਜੀ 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 ਹਾਂਜੀ
ਕੰਪਨੀ ਦੇ ਨਾਂ ਤੇ ਸੇਵ ਹੈ, ਉਹੀ ਚਾਹੀਦਾ ਆਪਾਂ ਨੂੰ, ਕੋਈ ਨਹੀਂ।
ਆਵੇ? ਗੁੱਡ ਥਿੰਕ ਵਾਲੇ ਲਿਖਿਆ ਵਾ।
ਹਾਂਜੀ, ਗੁੱਡ thank.
ਹਾਂਜੀ, ਆ ਲੈ।
ਲਓ ਜੀ, ਤੁਹਾਡਾ ਧੰਨਵਾਦ ਜੀ, ਸਾਡਾ ਕਰੋ ਜੀ ਹੱਲ ਜੀ, ਅਸੀਂ ਬਹੁਤ ਦੁਖੀ ਹਾਂ ਜੀ।
ਗੁਰਪ੍ਰੀਤ ਸਪੀਕਰ ਤੇ ਕਰੋ ਫੋਨ।
ਹਾਂਜੀ।
ਪਹਿਲਾਂ ਸੋਚਿਆ ਕਰੋ ਮਾੜਾ ਮੋਟਾ ਯਾਰ ਤੁਸੀਂ ਨਾ।
ਹੈਲੋ।
ਕਰੋ ਸਰ। ਹੈਲੋ ਮੈਮ, ਸਤਿ ਸ਼੍ਰੀ ਅਕਾਲ।
ਸਰ, ਸਤਿ ਸ਼੍ਰੀ ਅਕਾਲ ਜੀ, ਗੁੱਡ ਥਿੰਗ ਇਮੀਗ੍ਰੇਸ਼ਨ ਤੋਂ ਗੱਲ ਕਰ ਰਹੇ ਹਾਂ।
Okay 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 madam Gurpreet Kaur?
ਹਾਂਜੀ ਹਾਂਜੀ।
ਮੈਡਮ, ਤੁਹਾਡਾ ਬਹੁਤ ਸੁਣਿਆ ਅਸੀਂ। ਕਿੰਨੀ ਪੁਰਾਣੀ ਏਜੰਸੀ ਹੈ ਤੁਹਾਡੀ, ਕਿੰਨੀ ਪੁਰਾਣੀ ਕੰਪਨੀ ਹੈ?
ਸਰ, ਸਾਨੂੰ ਪੰਦਰਾਂ ਸਾਲ ਹੋ ਗਏ ਜੀ ਤੇ ਬਹੁਤ ਵੀਜ਼ੇ ਲੱਗ ਰਹੇ ਆ, ਬਹੁਤ ਆ ਜਿਹੜੇ ਬੱਚੇ ਉਹ ਬਾਹਰ ਜਾ ਰਹੇ ਆ।
ਜੀ।
ਹਾਂਜੀ।
ਮੈਡਮ, ਕੈਨੇਡਾ ਵਗੈਰਾ ਦਾ ਕੀ ਪ੍ਰੋਸੈਸ ਹੈ? ਮੈਂ ਨਾ ਮੇਰੀ ਗੱਲ ਤੁਸੀਂ ਥੋੜੀ ਜਿਹੀ ਸੁਣ ਲਿਓ ਧਿਆਨ ਨਾਲ ਤੇ ਤੁਸੀਂ ਕਰਦੇ ਹੋ ਹੈਂਡਲ ਜਾਂ ਤੁਹਾਡੇ ਸੀਨੀਅਰ ਹੋਰ ਹੈ, ਕੋਈ ਆਰਗੇਨਾਈਜ਼ਰ ਹੋਰ ਹੈ?
ਹਾਂ ਹਾਂਜੀ ਸਰ, ਸਾਡੇ ਸੀਨੀਅਰ ਹੈਗੇ ਆ ਗੌੜਾ ਸਰ, ਬਟ ਮੈਂ ਹੀ ਹੈਂਡਲ ਕਰਦੀ।
ਜੀ।
ਇੱਕ ਵਾਰੀ ਤੁਸੀਂ ਮੈਨੂੰ ਦੱਸ ਦਿਓ ਕੀ ਗੱਲ ਆ।
ਮੈਡਮ, ਬੇਟਾ ਆਪਣਾ, ਬੇਟੀ ਪਹਿਲਾਂ ਕੈਨੇਡਾ ਗਈ ਹੋਈ ਹੈ ਤੇ ਬੇਟੇ ਨੇ ਪਲੱਸ ਟੂ ਕੀਤੀ ਸੀ, ਮਤਲਬ ਮੰਨ ਲਓ ਕਿ ਖੇਤੀਬਾੜੀ ਵਾਲੇ ਬੰਦੇ ਆ ਜੀ, ਪੱਚੀ ਤੀਹ ਕਿੱਲੇ ਜ਼ਮੀਨ ਹੈ ਤੇ ਪਲੱਸ ਟੂ ਵੀ ਚਾਲੀ ਬਿਆਲੀ ਪਰਸੈਂਟ ਨਾਲ ਹੀ ਹੈ ਜੀ ਉਹਦੀ।
ਅੱਛਾ ਜੀ, ਠੀਕ ਹੈ। ਅੱਛਾ, ਹਾਂਜੀ ਹਾਂਜੀ, ਦੱਸੋ।
ਤੇ ਉਹਨੂੰ ਪੜ੍ਹਾਈ ਛੱਡੀ ਨੂੰ ਮੈਡਮ ਹੋ ਗਏ ਸੱਤ ਅੱਠ ਸਾਲ।
ਠੀਕ ਹੈ ਜੀ।
ਤੇ ਹੁਣ ਪਹਿਲਾਂ ਉਹ ਕਹਿੰਦਾ ਸੀ ਮੈਂ ਜਾਣਾ ਨਹੀਂ, ਮੈਂ ਉਹਨੂੰ ਪੰਦਰਾਂ ਅਠਾਰਾਂ ਲੱਖ ਦਾ ਟਰੈਕਟਰ ਵੀ ਲੈਤਾ, ਦਸ ਬਾਰਾਂ ਲੱਖ ਦੇ ਸੰਦ ਵੀ ਲੈ ਤੇ ਖੇਤੀਬਾੜੀ ਵਾਲੇ ਮੈਡਮ। ਤੇ ਹੁਣ ਉਹ ਸਾਡੇ ਜਵਾਕ ਜਿਹੜੇ ਇਕੱਲੇ ਇਕੱਲੇ ਹੈਗੇ ਆਪਣੇ ਘਰਾਂ ਦੇ ਵਿੱਚ ਤੇ ਥੋੜੇ ਜਿਹੇ ਸਿਰ ਜ਼ਿਆਦਾ ਚੜਾਏ ਹੁੰਦੇ ਆ।
ਠੀਕ ਹੈ ਜੀ।
ਹੁਣ ਸੱਤ ਅੱਠ ਸਾਲ ਪੜ੍ਹਾਈ ਛੱਡੀ ਨੂੰ ਹੋ ਗਏ, ਹੁਣ ਕਹਿੰਦਾ ਮੈਂ ਵੀ ਕੈਨੇਡਾ ਜਾਣਾ। ਉਹ ਜਿਹੜੀ ਬੇਟੀ ਆ ਸਾਡੀ, ਉਹਨੂੰ ਉਥੋਂ ਵਿਖਾਉਂਦੀ ਰਹਿੰਦੀ ਵੀਡੀਓ ਕਾਲ ਤੇ ਲੋਕੇਸ਼ਨਾਂ ਵਗੈਰਾ ਤੇ ਹੋਰ ਆ ਇੱਥੇ ਚੱਲੇ ਆ, ਉੱਥੇ ਚੱਲੇ, ਟਿਮ ਤੇ ਚੱਲੇ, ਇੱਥੇ ਚੱਲੇ ਆ। ਉਹ ਹੁਣ ਉਹਨੂੰ ਭੂਤ ਭੂਤ ਸਵਾਰ ਹੋਇਆ ਤੇ ਮੈਡਮ ਉਹਦਾ ਹੱਲ ਹੋ ਸਕਦਾ ਕੋਈ ਕਿ ਨਹੀਂ ਜੀ?
ਠੀਕ ਹੈ ਜੀ।
ਪਲੱਸ ਟੂ ਜਿਵੇਂ ਚਾਲੀ ਬਿਆਲੀ ਪਰਸੈਂਟ ਨਾਲ ਹੈ ਤੇ ਸੱਤ ਅੱਠ ਸਾਲ ਪੜ੍ਹਾਈ ਨੂੰ ਹੋ ਗਏ ਮੈਡਮ।
ਸਰ, ਬਿਲਕੁਲ ਹੋ ਜਾਏਗਾ ਜੀ, ਬਹੁਤ ਆਫਰ ਚੱਲ ਰਹੇ ਆ ਹੁਣ ਤਾਂ ਕਾਫੀ, ਜਿਹੜਾ ਹੈਗਾ ਗਾ ਤੁਹਾਡੇ ਮਤਲਬ ਵਰਕ ਪਰਮਿਟ ਲੱਗ ਜਾਏਗਾ।
ਅੱਛਾ ਜੀ।
ਤੇ ਉਹ ਵੀ ਬਜਟ ਵੀ ਬਿਲਕੁਲ ਘੱਟ ਤੁਹਾਡਾ, ਢਾਈ ਤਿੰਨ ਲੱਖ 'ਚ ਜਿਹੜਾ ਕੰਮ ਆ ਉਹ ਹੋ ਜਾਣਾ। ਪਰ ਸਾਡੀ ਫੀਸ ਆ ਜਿਹੜੀ ਉਹ ਆਫਟਰ ਵੀਜ਼ਾ ਹੀ ਲੈਂਦੇ ਆ, ਸਾਡੀ ਬਿਲਕੁਲ ਮਾਈਨਰ ਜੀ, ਜਿਵੇਂ ਪੰਦਰਾਂ ਹਜ਼ਾਰ ਰੁਪਏ ਹੁੰਦੇ ਆ, ਉਹ ਵੀ ਆਫਟਰ ਵੀਜ਼ਾ। ਤੇ ਬਸ ਤੁਹਾਡੇ ਰੇਅਰ ਜਿਹੇ ਜਿਵੇਂ ਖਰਚੇ, ਬਾਕੀ ਤਾਂ ਤੁਸੀਂ ਇੱਥੇ ਆਓਗੇ ਨਾ, ਡਿਟੇਲ ਡਿਟੇਲ 'ਚ ਤਾਂ ਉਹਦੀ ਦੱਸੋਗੇ ਜਦੋਂ ਤੁਸੀਂ ਵਿਜ਼ਿਟ ਕਰੋਗੇ।
ਜੀ। ਜੀ।
ਬਟ ਜਿਵੇਂ ਐਮਬੈਸੀ ਫੀਸ ਆ, ਮੈਡੀਕਲ ਆ, ਨਾਰਮਲ ਜੇ ਬਸ ਤੁਹਾਡੇ ਜਿਹੜੇ ਰੇਅਰ ਖਰਚੇ ਆ ਬਸ ਉਹੀ ਹੈਗੇ ਆ।
ਨਹੀਂ ਮੈਡਮ, ਚਲੋ ਅਸੀਂ ਤਾਂ ਖੇਤੀਬਾੜੀ ਵਾਲੇ ਹੈ ਤਾਂ ਪੜ੍ਹੇ ਲਿਖੇ, ਪਰ ਖੇਤੀਬਾੜੀ ਵਾਲੇ ਆ ਵੀ ਮਤਲਬ ਜਿਹੜੀਆਂ ਫੀਸਾਂ ਵਗੈਰਾ ਜਿਹੜੀਆਂ ਵਰਕ ਪਰਮਿਟ ਦਾ ਲੋਕ ਜਿਵੇਂ ਦੇਖਿਆ ਆਂਢ ਗੁਆਂਢ ਚੋਂ ਕਈ ਬੰਦੇ ਤੀਹ ਤੀਹ ਚਾਲੀ ਚਾਲੀ ਲੱਖ ਰੁਪਏ ਦੇਈ ਬੈਠੇ ਆ ਜੀ, ਤੁਸੀਂ ਕਹਿੰਦੇ ਢਾਈ ਤਿੰਨ ਲੱਖ ਰੁਪਏ ਮੈਡਮ।
ਨਹੀਂ ਸਰ, ਬਾਕੀ ਤਾਂ ਤੁਸੀਂ ਇੱਥੇ ਆਓਗੇ ਨਾ ਵਿਜ਼ਿਟ, ਤੁਹਾਨੂੰ ਦੱਸ ਦਾਂਗੇ ਸਾਰੀ ਡਿਟੇਲ। ਬਾਕੀ ਵੀ ਕੋਈ ਜ਼ਿਆਦਾ ਖਰਚਾ ਨਹੀਂ ਹੈਗਾ, ਬਸ ਹਾਂ ਨਾਰਮਲ ਜਿਹੇ ਜਿਹੜੇ ਹੈਗੇ ਆ।
ਨਹੀਂ ਮੈਡਮ, ਇਹ
ਬਾਕੀ ਤੁਸੀਂ ਇੱਥੇ ਆਓਗੇ, ਤੁਹਾਨੂੰ ਡਿਟੇਲ ਆ ਜਿਹੜੀ ਸਾਰੀ ਅਸੀਂ ਦੱਸ ਦਾਂਗੇ, ਬਟ ਕੰਮ ਤੁਹਾਡਾ ਹੋ ਜਾਏਗਾ ਸੌ ਪਰਸੈਂਟ।
ਮੈਡਮ ਦੇਖੋ, ਇਹ ਤੁਹਾਡੇ ਸੀਨੀਅਰ ਕੌਣ ਦੱਸੇ, ਗੌੜਾ ਸਾਹਿਬ ਹੈ?
ਹਾਂਜੀ ਹਾਂਜੀ ਸਰ।
ਉਹ ਕਰਦੇ ਹੁੰਦੇ ਗੱਲ ਕਿ ਮੈਡਮ ਤੁਸੀਂ ਹੈਂਡਲ ਕਰਦੇ ਹੋ ਸਾਰਾ ਕੰਮ?
ਸਰ, ਫਿਲਹਾਲ ਤਾਂ ਮੈਂ ਹੀ ਹੈਂਡਲ ਕਰ ਰਹੀ ਹਾਂ, ਉਹ ਸਰ ਥੋੜਾ ਬਾਹਰ ਸੀਗੇ।
ਅੱਛਾ ਜੀ। ਤੇ ਮੈਡਮ ਕੋਈ ਇਦਾਂ, ਮੈਡਮ ਇੱਕ ਗੱਲ ਸਾਫ਼-ਸਾਫ਼ ਦੱਸ ਦਿਓ, ਡਰ ਬੜਾ ਲੱਗਦਾ, ਪੈਸੇ ਬਣਦੇ ਬੜੇ ਔਖੇ ਆ, ਕੋਈ ਇਦਾਂ ਦਾ ਕੇਸ ਕੂਸ ਤਾਂ ਹੈ ਨਹੀਂ ਨਾ ਵੀ ਮੈਡਮ ਮੁੜ ਕੇ ਉਹ ਅਖਬਾਰਾਂ 'ਚ ਲੱਗਦਾ ਫਿਰ?
ਹਾਂਜੀ, ਮੈਂ ਤੁਹਾਡੀ ਗੱਲ ਕਰਵਾ ਦੂੰਗੀ, ਕੋਈ ਗੱਲ ਨਹੀਂ। ਨਹੀਂ ਨਹੀਂ ਸਰ, ਨਹੀਂ ਨਹੀਂ ਸਰ, ਪਤਾ ਕੀ ਗੱਲ ਹੈ, ਪੰਦਰਾਂ ਸਾਲ ਤੋਂ ਅਸੀਂ ਇਹੀ ਕੰਮ ਕਰ ਰਹੇ ਹਾਂ, ਸਾਡੀ ਕੋਈ ਕੰਪਲੇਂਟ ਨਹੀਂ ਹੈਗੀ। ਤੁਹਾਨੂੰ ਵੀ ਦੇਖੋ ਕਿਸੇ ਨੇ ਰੈਫਰੈਂਸ ਦਿੱਤਾ ਹੈ ਨਾ, ਤਾਂ ਹੀ ਤੁਸੀਂ ਸਾਨੂੰ ਕਾਲ ਕੀਤੀ ਹੈ।
ਨਹੀਂ ਮੈਡਮ, ਰੈਫਰੈਂਸ ਰੈਫਰੈਂਸ ਮੈਡਮ ਰੈਫਰੈਂਸ ਦਿੱਤਾ ਹੈ, ਪਰ ਡਰ ਜਿਹੜੀ ਚੀਜ਼ ਤੋਂ ਲੱਗਦਾ ਵੀ ਤੁਹਾਡੇ ਕੋਲ ਚੱਲ ਕੇ ਆਉਣਾ ਹੈ ਹਨਾ, ਪੇਮੈਂਟ ਮੁੜ ਕੇ ਇਹ ਹੁੰਦਾ ਵੀ ਅੱਜ ਤੁਸੀਂ ਢਾਈ ਤਿੰਨ ਲੱਖ ਦੇ ਵਿੱਚ ਕਹਿੰਦੇ ਮੁੰਡਾ ਕੈਨੇਡਾ ਚਲਾ ਜਾਊਗਾ, ਪੀਆਰ ਵਗੈਰਾ ਦਾ ਕੀ ਹੋਊਗਾ?
ਇੱਦਾਂ ਦੀ ਸਾਡੀ ਕੋਈ ਵੀ ਕੰਪਲੇਂਟ ਨਹੀਂ ਹੈਗੀ।
ਉਹਦੇ ਚਾਲੀ ਬਿਆਲੀ ਪਰਸੈਂਟ ਨੰਬਰ ਹੈ ਜੀ, ਸੱਤ ਅੱਠ ਸਾਲ ਪੜ੍ਹਾਈ ਛੱਡੀ ਨੂੰ ਹੋਗੇ, ਪੀਆਰ ਵਗੈਰਾ ਦਾ ਕੀ ਬਣੂਗਾ ਜੀ ਉਹਦਾ ਫਿਰ?
ਨਹੀਂ ਸਰ, ਪੀਆਰ ਹੋ ਜਾਏਗਾ, ਕੋਈ ਟੈਨਸ਼ਨ ਲੈਣ ਵਾਲੀ ਗੱਲ ਹੀ ਹੈ ਨਹੀਂ, ਬਿਲਕੁਲ ਫਿਕਰ ਹੀ ਨਾ ਕਰੋ ਤੁਸੀਂ।
ਨਹੀਂ, ਨਾਲੇ ਕਹਿੰਦੇ ਕੈਨੇਡਾ ਔਖਾ ਕਰੀ ਬੈਠਾ ਜੀ ਬਹੁਤ, ਅਮਰੀਕਾ ਵਾਲੇ ਕੱਢੀ ਕੁੱਢੀ ਜਾਂਦੇ ਆ, ਇੰਗਲੈਂਡ 'ਚ ਕੰਮ ਹੈ ਨਹੀਂ ਜਿੰਨਾ ਕੁ ਮਤਲਬ ਅਸੀਂ ਆਂਢ ਗੁਆਂਢ 'ਚੋਂ ਸੁਣਦੇ ਆ ਸੱਜਣਾ ਮਿੱਤਰਾਂ ਤੋਂ।
ਨਹੀਂ ਸਰ, ਉਹ ਤਾਂ ਬਿਲਕੁਲ ਅਫਵਾਹਾਂ ਹਨਾ, ਅਫਵਾਹ ਤਾਂ ਆਪਾਂ ਜਿੰਨੀ ਮਰਜ਼ੀ ਸੁਣ ਲਈਏ, ਉਹ ਤਾਂ ਸੋਸ਼ਲ ਮੀਡੀਆ ਤੇ ਹੀ ਗੱਲਾਂ ਫੈਲਦੀਆਂ ਰਹਿੰਦੀਆਂ, ਤੁਹਾਨੂੰ ਵੀ ਪਤਾ ਹੈਗਾ ਹੈ ਨਾ।
ਜੀ।
ਪਰ ਸਾਡੀ ਜਿਹੜੀ ਹੈਗੀ, ਸਾਡੀ ਕੋਈ ਕੰਪਲੇਂਟ ਨਹੀਂ ਹੈਗੀ, ਸਾਡਾ ਇੱਕ ਨੰਬਰ ਹੈ ਜਿਹੜਾ ਕੰਮ ਹੁੰਦਾ।
ਠੀਕ ਹੈ ਮੈਡਮ, ਐਂ ਤਾਂ ਨਹੀਂ ਹੈਗਾ ਵੀ ਅੱਜ ਢਾਈ ਤਿੰਨ ਲੱਖ ਕਹਿੰਦੇ ਹੋ ਤੁਸੀਂ ਤੇ ਬਾਅਦ ਦੇ ਵਿੱਚ ਉਹੀ ਵੀਹ ਪੱਚੀ ਤੀਹ ਪੰਤਾਲੀ ਲੱਖ ਤੱਕ ਪਹੁੰਚ ਜੇ ਕਹਾਣੀ?
ਤੇ ਨਹੀਂ ਨਹੀਂ ਸਰ, ਇੱਦਾਂ ਦਾ ਕੁਛ ਨਹੀਂ ਹੈਗਾ। ਬਾਕੀ ਜਿਹੜੇ ਰੀਅਲ ਜੇ ਹੈਗੇ ਖਰਚੇ, ਉਹ ਤਾਂ ਤੁਹਾਨੂੰ ਦੇਖੋ ਪੈਣੇ ਹੀ ਹੈਗੇ ਆ ਨਾ, ਫੀਸਾਂ ਵਗੈਰਾ ਜਿਹੜੀਆਂ ਹੋਣਗੀਆਂ।
ਨਹੀਂ ਮੈਡਮ, ਬਾਅਦ ਚ ਯਾਰ ਹੁਣ ਤੁਸੀਂ ਢਾਈ ਤਿੰਨ ਲੱਖ ਰੁਪਇਆ ਕਿਹਾ ਵੀ ਵਰਕ ਪਰਮਿਟ ਹੈ ਮੈਡਮ, ਮਤਲਬ ਠੀਕ ਹੈ ਬੰਦੇ ਸੌਫਟ ਹੈ, ਸੋਲਿਡ ਬੰਦੇ ਆ ਜਿਹੜੇ ਕੰਮ ਉੱਥੇ ਗਾ ਪੇਪਰ ਵਗੈਰਾ ਭੇਜਣਗੇ
ਹਾਂ ਹਾਂ ਹਾਂਜੀ ਹਾਂਜੀ ਸਰ, ਸਾਡੇ ਜਿਹੜੇ ਟਾਈ ਅਪ ਹੈਗੇ ਉਹ ਵੱਡੀਆਂ ਵੱਡੀਆਂ ਕੰਪਨੀਜ਼ ਨਾਲ ਹੈਗੇ ਆ, ਜਿਹੜੇ ਖੁਦ ਹੀ ਜਿਹੜਾ ਵਰਕ ਵੀ ਤੁਹਾਨੂੰ ਦੇਣਗੇ ਉੱਥੇ, ਫੁੱਲ ਫੈਸਿਲਿਟੀ ਹੋਏਗੀ, ਜਿੰਨਾ ਵੀ ਆਪਾਂ ਮਤਲਬ ਉਹ ਹੋਏਗਾ, ਕੋਈ ਤੁਹਾਨੂੰ ਕੰਪਲੇਂਟ ਨਹੀਂ ਹੈਗੀ ਮੀਨਸ ਉਸ ਚੀਜ਼ 'ਚ।
ਜੀ। ਮੈਡਮ ਕੋਈ ਇਦਾਂ ਦਾ ਇਦਾਂ ਦੀ ਪ੍ਰੋਬਲਮ ਤਾਂ ਹੈ ਨਹੀਂ ਕੋਈ ਵੀ ਕੱਲ ਨੂੰ ਕੇਸ ਖਰਾਬ ਹੋ ਜੇ, ਪੈਸੇ ਡੁੱਬ ਜਾਣ, ਅਸੀਂ ਅਖਬਾਰਾਂ ਚ ਲਵਾਉਂਦੇ ਫਿਰ ਵੀ ਠੱਗੀ ਵੱਜ ਗਈ?
ਹਾਂਜੀ ਤੁਸੀਂ ਮੈਂ ਹਾਂ ਨਹੀਂ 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 ਸਰ, ਬਿਲਕੁਲ ਵੀ ਨਹੀਂ। ਤੁਸੀਂ ਵਿਜ਼ਿਟ ਕਰੋਗੇ, ਤੁਹਾਨੂੰ ਆਪ ਹੀ ਬਲੀਵ ਆ ਜਿਹੜਾ ਹੋ ਜਾਣਾ।
ਜ਼ਿੰਮੇਵਾਰੀ ਸਾਰੇ ਕੁਝ ਦੀ ਤੁਹਾਡੀ ਹੋਊਗੀ ਮੈਡਮ?
ਹਾਂਜੀ ਹਾਂਜੀ ਬਿਲਕੁਲ ਸਾਡੀ ਜ਼ਿੰਮੇਵਾਰੀ ਹੋਏਗੀ।
ਅੱਛਾ ਮੈਡਮ, ਹੁਣ ਧਿਆਨ ਨਾਲ ਸੁਣਿਓ, ਤੂੰ ਮੇਰੀ ਪਤਾ ਨਹੀਂ ਕੁੜੀਏ ਧੀ ਹੈ ਕਿ ਮੇਰੀ ਭੈਣ ਹੈ, ਜੋ ਵੀ ਹੈ, ਜਿਹੜੀ ਉਮਰ ਦੀ ਵੀ ਹੈਗੀ ਹੈ, ਤੂੰ ਫੋਨ ਨਾ ਕੱਟੀ ਮੇਰਾ, ਠੀਕ ਹੈ?
ਠੀ ਠੀਕ ਹੈ ਜੀ।
ਰਾਣਾ ਸਿੱਧੂ ਬੋਲਦਾ।
ਭਾਨਾ ਸਿੱਧੂ।
ਭਾਨੇ ਸਿੱਧੂ ਨੇ ਠੇਕਾ ਲਿਆ ਕੁੜੀਏ, ਬੜਾ ਤੁਸੀਂ ਚੱਲਦੇ ਹੋ ਉਦੋਂ ਜਿਵੇਂ ਤੀਰ ਤੋਂ ਕਾਂ ਚੱਲਦਾ ਹੁੰਦਾ। ਭਾਨਾ ਸਿੱਧੂ, ਭਾਨੇ ਸਿੱਧੂ ਨੇ ਠੇਕਾ ਲਿਆ, ਕੱਲੀ ਮਾਂ ਨੇ ਭਾਨਾ ਸਿੱਧੂ ਜੰਮਿਆ ਵੀ ਜਿਹੜਾ ਦੁਨੀਆ ਦੇ ਸਾਰਾ ਕੁਝ ਆਪਦੇ ਪਰਚੇ ਆਪਦੇ ਸਿਰ ਪਵਾਲੇ, ਕੱਲਾ ਉਹ ਮਰਦਾ ਫਿਰ ਤੇ ਮੁੜ ਕੇ ਜਦੋਂ ਕਿਤੇ ਮੁਸ਼ਕਲ ਬਣ ਜੇ ਭਾਨੇ ਸਿੱਧੂ ਤੇ ਤੇ ਮੁੜ ਕੇ ਲੋਕ ਉਹਦੇ ਨਾਲ ਖੜਨ ਨਾਲ ਜਿਹੜੇ ਕੰਮ ਲੈ ਕੇ ਨਿਕਲ ਜਾਂਦੇ ਆ, ਉਹਨੂੰ ਵੇਖ ਕੇ ਕਿਸੇ ਹੋਰ ਦਾ ਹੱਕ ਨਹੀਂ ਬਣਦਾ ਵੀ ਕੋਈ ਹੋਰ ਵੀ ਮਦਦ ਕੀਤੀ ਜਾਵੇ। ਅਸੀਂ ਵੀ ਪੜ੍ਹੇ ਲਿਖੇ ਲੋਕ ਆ, ਸਾਨੂੰ ਵੀ ਉਹਨਾਂ ਲੋਕਾਂ ਤੋਂ ਚੇਟਕ ਲੱਗੀ ਹੈ। ਮੇਰੇ ਨਾਲ ਮੁੰਡੇ ਕੰਮ ਕਰਦੇ ਜਿਹੜੇ ਤੁਹਾਡੇ ਵਰਗੇ ਏਜੰਟਾਂ ਤੋਂ ਪੀੜਤ ਹੈ, ਜਿਨ੍ਹਾਂ ਨਾਲ ਠੱਗੀਆਂ ਵੱਜੀਆਂ ਵੀਹ ਵੀਹ ਤੀਹ ਤੀਹ ਲੱਖ ਦੀਆਂ। ਫੋਨ ਕੱਟੀ ਨਾ ਭੈਣੇ, ਮੈਂ ਤੈਨੂੰ ਬੇਨਤੀ ਕਰਤੀ ਪਹਿਲਾਂ, ਤੂੰ ਕਹਤਾ ਸਾਰਾ ਕੁਝ ਮੈਂ ਹੈਂਡਲ ਕਰਦੀ।
ਸਰ ਤੁਸੀਂ ਸਰ ਤੁਸੀਂ ਤਮੀਜ਼ ਨਾਲ ਗੱਲ ਕਰੋ, ਤੁਹਾਨੂੰ ਹੈਗਾ ਵੀ ਕਿਵੇਂ ਤੁਸੀਂ ਕਿਸੇ ਲੜਕੀ ਨਾਲ ਕਿਵੇਂ ਗੱਲ ਕਰਨੀ ਆ?
ਮੈਂ ਤਮੀਜ਼ ਨਾਲ ਕਰ ਰਿਹਾ ਭੈਣ ਮੇਰੀ। ਇੱਕ ਚੀਜ਼ ਦਾ ਇੱਕ ਚੀਜ਼ ਦਾ ਇੱਕ ਚੀਜ਼ ਦਾ ਧਿਆਨ ਰੱਖਿਓ, ਜਿੱਥੇ ਮੈਂ ਹੱਥ ਪਾਲਾ ਮੈਂ ਘੀਸੀਆਂ ਕਰਾ ਦਿੰਦਾ ਹੁੰਦਾ। ਮੈਂ ਤੈਨੂੰ ਕੁੜੀਏ ਜ਼ਿਆਦਾ ਕਹਿਣਾ ਨਹੀਂ ਚਾਹੁੰਦਾ, ਤੂੰ ਕੁੜੀ ਐ, ਮੈਂ ਤੈਨੂੰ ਕਹਿਣਾ ਪਤਾ ਨਹੀਂ ਮੇਰੀ ਭੈਣ ਦੀ ਉਮਰ ਤੇ ਮੇਰੀ ਧੀ ਦੀ ਉਮਰ ਹੈ, ਜੋ ਵੀ ਹੈ, ਮੈਂ ਤੈਨੂੰ ਕਹਿਣਾ ਮੇਰੇ ਨਾਲ ਬਹਿਸ ਨਹੀਂ ਕਰਨੀ, ਤੇਰੇ ਗੌੜੇ ਗੋੜੇ ਨਾਲ ਗੱਲ ਕਰਵਾ ਕੁੜੀਏ ਮੇਰੀ।
ਫਿਰ ਤਾਂ ਤੁਸੀਂ ਬਕਵਾਸ ਨਹੀਂ ਨਾ ਕਰਨੀ।
ਮੈਂ ਕਹਿ ਰਿਹਾ ਸ਼ਬਦਾਂ ਦਾ ਕੰਟਰੋਲ ਰੱਖਣਾ ਮੈਡਮ, ਮੈਂ ਤੋਂ ਤੁਸੀਂ ਸਮਝ ਮੇਰੇ ਬਾਰੇ ਜਾਣਦੇ ਨਹੀਂ ਹੋਣੇ ਤੁਸੀਂ, ਤੁਹਾਨੂੰ ਨਾਲ ਦੀ ਨਾਲ ਮੈਂ ਰਾਣਾ ਮੈਂ ਰਾਣਾ ਮੈਂ ਰਾਣਾ ਸਿੱਧੂ
ਸਰ ਤੁਹਾਨੂੰ ਪਤਾ ਨਹੀਂ ਤੁਹਾਨੂੰ ਹੈਗਾ ਵੀ ਕਿਸੇ।
ਕਿਸੇ ਲੜਕੀ ਨਾਲ ਕਿਸੇ ਗੱਲ ਕਰੀ ਦੀ ਆ।
ਤੁਹਾਨੂੰ ਮੈਡਮ ਨਹੀਂ ਪਤਾ, ਤੁਹਾਨੂੰ ਪਤਾ ਨਹੀਂ ਕਿਹੜੇ ਲੋਕਾਂ ਦਾ ਆਸ਼ੀਰਵਾਦ ਹੁੰਦਾ, ਕਿਹੜੇ ਲੋਕਾਂ ਦੇ ਹੱਥ ਤੁਹਾਡੇ ਸਿਰ ਤੇ ਹੁੰਦੇ ਆ, ਪਰ ਤੁਹਾਨੂੰ ਕਦੇ ਹੱਥ ਪਾਉਣ ਨਾਲ ਟੱਕਰਿਆ ਨਹੀਂ। ਤੇ ਉਦੋਂ ਨਾਲ ਦੀ ਨਾਲ ਜਦੋਂ ਮੈਂ ਰਾਣਾ ਸਿੱਧੂ ਕਿਹਾ ਤੇ ਨਾਲ ਦੀ ਨਾਲ ਅੱਖਾਂ ਖੁੱਲ ਗਈਆਂ, ਭਾਨਾ ਸਿੱਧੂ, ਕਿਉਂਕਿ ਚੀਕਾਂ ਕਢਾਉਂਦਾ ਤੁਹਾਡੀਆਂ ਉਹ।
ਸਰ ਸਾਡੇ ਨਾਲ ਸਰ ਸਾਡੇ ਨਾਲ ਤੁਸੀਂ ਨਾ ਪ- ਪੰਗਾ ਨਹੀਂ ਲੈ ਸਕਦੇ, ਅਸੀਂ ਵੀ ਕੋਈ ਆਏ ਨਹੀਂ ਇੱਥੇ ਬੈਠੇ।
ਤੇ ਚੀਕ ਮੈਡਮ ਜ਼ਿਆਦਾ ਨਹੀਂ ਬੋਲਣਾ ਮੇਰੇ ਨਾਲ, ਮੈਂ ਤੈਨੂੰ ਮੈਂ ਤੈਨੂੰ ਧੀ, ਮੈਂ ਤੈਨੂੰ ਭੈਣ ਕਹਿ ਰਿਹਾ, ਮੇਰੇ ਨਾਲ ਜ਼ਿਆਦਾ ਰਫ ਗੱਲ ਨਹੀਂ ਕਰਨੀ।
ਹਾਂ, ਸਾ- ਸਾਡੇ ਸਾਨੂੰ ਵੀ ਕਿਸੇ ਦੀ ਸਪੋਰਟ ਹੁੰਦੀ ਆ।
ਤੇਰੇ ਗੌੜੇ ਗੂੜੇ ਨਾਲ ਗੱਲ ਕਰਵਾ ਦੇ, ਫੋਨ ਹੋਲਡ ਰੱਖ ਕੇ ਉਹਨੂੰ ਇਹ ਕਹਿ ਦੇ ਮੇਰੀ ਭੈਣ, ਉਹਨੂੰ ਕਹ ਰਾਣਾ ਸਿੱਧੂ ਕੱਲ ਨੂੰ ਆਊਗਾ ਆਪਦੇ ਬੰਦੇ ਲੈ ਕੇ ਤੇਰੇ ਦਫ਼ਤਰ ਦੇ ਬਾਹਰ, ਮੈਂ ਚੀਕਾਂ ਕਢਵਾਉਂਗਾ। ਦੁਬਈ ਦੇ ਨਾਂ ਤੇ ਦੁਬਈ ਪੀਆਰ ਕਰਾਉਣ ਦਾ ਨੌ ਲੱਖ ਰੁਪਏ ਲਈ ਬੈਠੇ ਹੋ ਤੁਸੀਂ, ਸ਼ਰਮ ਨਹੀਂ ਆਉਂਦੀ ਤੁਹਾਨੂੰ?
ਕੌਣ ਰਾਣਾ ਸਿੱਧੂ? ਅਸੀਂ ਕਿਸੇ ਰਾਣੇ ਸਿੱਧੂ ਨੂੰ ਨਹੀਂ ਜਾਣਦੇ।
ਤੁਸੀਂ ਨਹੀਂ ਜਾਣਦੇ, ਮੇਰੀ ਤੁਹਾਡੇ ਗੌੜੇ ਗੂੜੇ ਨਾਲ ਗੱਲ ਕਰਵਾਓ, ਮੈਂ ਤੇਰੇ ਨਾਲ ਗੱਲ ਨਹੀਂ ਕਰਨੀ ਕੁੜੀਏ, ਮੈਂ ਕੁੜੀਆਂ ਦੇ ਬਾਹਲਾ ਮੂੰਹ ਨਹੀਂ ਲੱਗਦਾ ਹੁੰਦਾ। ਮੇਰੀ ਗੱਲ ਕਰਵਾ ਦੇ ਮੇਰੀ ਭੈਣ ਬਣ ਕੇ ਉਹਦੇ ਨਾਲ, ਤੇਰਾ ਜਿਹੜਾ ਗੌੜਾ ਗੂੜਾ ਤੇਰਾ ਇੰਚਾਰਜ ਹੈਗਾ ਜਿਹੜਾ ਸਾਰਾ ਕੁਝ ਤੁਹਾਡਾ ਮਾਲਕ ਨਾ ਤੁਹਾਡੇ ਗੁੱਡ ਥਿੰਕ, ਸ਼ਰਮ ਨਹੀਂ ਆਉਂਦੀ ਤੁਹਾਨੂੰ? ਗੰਦੇ ਕੰਮ ਕਰਨੇ ਨਾ ਰੱਖੇ ਇਮੀਗ੍ਰੇਸ਼ਨ ਦਾ ਗੁੱਡ ਥਿੰਕ। ਕਿਹੜੀ ਗੁੱਡ ਥਿੰਕ?
ਸਰ ਸਰ ਗੱਲ ਕਰੀ ਤੁਸੀਂ, ਪਤਾ ਨਹੀਂ ਕੌਣ ਲੱਗੇ।
ਕਰਵਾ ਗੱਲ। ਹੈਲੋ,
ਹੈਲੋ,
ਗੌੜਾ ਸਾਹਿਬ ਬੋਲਦੇ ਹੋ?
ਹਾਂਜੀ ਸਰ, ਕੌਣ ਜੀ?
ਰਾਣਾ ਸਿੱਧੂ ਬੋਲਦਾ ਬਠਿੰਡੇ ਤੋਂ।
ਹਾਂਜੀ ਜੀ, ਬੋਲੋ ਜੀ, ਹੁਕਮ ਕਰੋ।
ਤੁਸੀਂ ਇੱਕ ਮੁੰਡੇ ਦੇ ਨਾਲ, ਇੱਕ ਮਿਹਨਤ ਮਜ਼ਦੂਰੀ ਵਾਲਾ ਮੁੰਡਾ ਮੇਰੇ ਕੋਲ ਬੈਠਾ, ਆਪਦੀ ਮਾਤਾ ਨੂੰ ਲੈ ਕੇ ਸਵੇਰੇ ਸਵੇਰੇ ਦਿਨ ਨਹੀਂ ਚੜਿਆ, ਮੈਂ ਖੇਤ ਗੇੜਾ ਮਾਰਨ ਆਇਆ ਵਾਂ। ਤੁਸੀਂ ਨੌ ਸਾਢੇ ਨੌ ਲੱਖ ਰੁਪਇਆ ਦੁਬਈ ਪੀਆਰ ਦਾ ਕਹਿ ਕੇ ਲੈ ਲਿਆ। ਕਿਹੜੀ ਦੁਬਈ ਦੀ ਪੀਆਰ ਹੁੰਦੀ ਹੈ?
ਕੀ ਲੱਗਾ ਜੀ? ਕੀ ਪ੍ਰੂਫ ਹੈ ਦੱਸੋ?
ਪ੍ਰੂਫ ਪ੍ਰਾਫ ਨਹੀਂ ਪੁੱਛਦੇ ਮੇਰੇ ਕੋਲ, ਮੈਂ ਪ੍ਰੂਫ ਪ੍ਰਾਫ ਨਹੀਂ ਮੈਂ ਜਾਣਦਾਗਾ, ਮੈਂ ਸਾਰੀਆਂ ਚੀਜ਼ਾਂ
ਕੌਣ ਕਹਿੰਦਾ ਦੁਬਈ ਦੇ ਪੈਸੇ ਨੇ? ਮੇਰੇ ਨਾਲ ਨਾ ਗੱਲ, ਮੇਰੀ ਮੇਰੀ ਇੱਕ ਬੇਨਤੀ ਸੁਣੋ ਸੁਣੋ ਮੈਂ ਇੱਜ਼ਤ ਨਾਲ ਹੀ ਗੱਲ ਕਰਦਾ ਤੇ ਇੱਜ਼ਤ ਨਾਲ ਹੀ ਸੁਣਨਾ ਚਾਹੁੰਦਾ, ਠੀਕ ਹੈ?
ਬਸ ਇੱਜ਼ਤ ਨਾਲ ਹੀ ਕਰਿਓ, ਇੱਜ਼ਤ ਬਦਤਮੀਜ਼ੀ ਨਾਲ ਬਦਤਮੀਜ਼ੀ ਨਾਲ ਕਰਿਓ ਵੀ ਨਾ।
ਜਿਹੜੀ ਗੱਲ ਕਰਨੀ ਹੈ ਢੰਗ ਨਾਲ ਗੱਲ ਕਰਿਓ। ਹਾਂ, ਜੇ ਬਦਤਮੀਜ਼ੀ ਨਾਲ ਗੱਲ ਕਰਨੀ ਹੈ ਨਾ ਤੇ ਜਿੱਥੇ ਮਰਜ਼ੀ ਦੇਖ ਲਿਓ, ਮੈਂ ਤੁਹਾਡੇ ਵਰਗੇ ਸੇਵਾਦਾਰ ਬਹੁਤ ਦੇਖਿਆ ਜੀ ਤਮਾਸ਼ੇ ਵੀ।
ਮੈਂ ਕਹਿਣਾ ਹਾਂ ਸ਼ਬਦ, ਹਾਂ ਸ਼ਬਦ ਜਿਹੜੇ ਆ ਨਾ, ਆਪਦੀ ਜ਼ੁਬਾਨ ਬੱਤੀ ਦੰਦਾਂ ਦੇ ਅੰਦਰ ਰੱਖ ਕੇ ਗੱਲ ਕਰੀ ਮੇਰੇ ਨਾਲ। ਮੈਂ ਤੈਨੂੰ ਸਾਫ਼ ਸ਼ਬਦਾਂ 'ਚ ਮੈਂ ਤੈਨੂੰ ਸਾਫ਼ ਸ਼ਬਦਾਂ 'ਚ ਕਹਤਾ ਕਿ ਰਾਣਾ ਸਿੱਧੂ ਬੋਲਦਾ, ਤੂੰ ਮੇਰੇ ਬਾਰੇ ਜਾਣਦਾ ਨਹੀਂ, ਮੈਂ ਧੌਣ ਤੇ ਗੋਡਾ ਰੱਖ ਦਿੰਦਾ ਹੁੰਨਾ।
ਹਾਂ, ਮੈਂ ਕਰ ਰਿਹਾ ਨਾ ਗੱਲ, ਦੱਸੋ ਦੱਸੋ। ਤੂੰ ਕੁਛ ਵੀ ਹੋਵੇਂ, ਪਰ ਮੈਨੂੰ ਐਂ ਦੱਸ ਵੀ ਤੇਰੇ ਕੋਲੇ ਕੀ ਪ੍ਰੂਫ ਆ ਜਿਹਦੇ ਇਹਨਾਂ ਠੱਗੀ ਮਾਰੀ ਹੈ?
ਮੈਨੂੰ ਲੋੜ ਹੀ ਨਹੀਂ ਪੈਂਦੀ ਪ੍ਰੂਫਾਂ ਦੀ। ਜਦੋਂ ਮੇਰੇ ਕੋਲ ਬੰਦਾ ਆ ਕੇ ਬੈਠ ਗਿਆ ਨਾ, ਰੋਣ ਲੱਗ ਪਿਆ, ਮੇਰੀ ਗੱਲ ਸੁਣਨ ਦੀ ਯਾਰ ਜ਼ਿਆਦਾ ਲਪਰ ਲਪਰ ਨਹੀਂ ਕਰਨੀ ਮੇਰੇ ਨਾਲ, ਮੇਰੀ ਗੱਲ ਸੁਣਨ ਦੀ ਕੋਸ਼ਿਸ਼ ਕਰ।
ਦੱਸੋ ਦੱਸੋ, ਕਿਹੜੇ ਇਹਨਾਂ ਨੇ ਸਾਨੂੰ, ਅਸੀਂ ਕੋਈ ਇਹਨਾਂ ਦੇ ਖਾਤੇ ਚੋਂ ਪੈਸੇ ਕਢਾ ਕੇ ਸਾਡੇ ਇਹਨਾਂ ਨੇ ਅਕਾਊਂਟ 'ਚ ਪੈਸੇ ਜਮ੍ਹਾਂ ਕਰਵਾ ਕੇ ਦੱਸੋ ਦੱਸੋ ਦੱਸੋ।
ਮੈਂ ਕਹਿੰਦਾ ਲਪਰ ਲਪਰ ਨਹੀਂ ਕਰਨੀ, ਗੱਲ ਸੁਣ ਮੇਰੀ।
ਹੱਦ ਹੋ ਗਈ, ਠੱਗੀਆਂ ਅਸੀਂ ਠੱਗੀਆਂ ਮਾਰਦੇ ਫਿਰਦੇ ਵੀ।
ਮੈਂ ਸਾਫ਼ ਸ਼ਬਦਾਂ 'ਚ ਕਹਤਾ, ਮੇਰੀ ਪਿਆਰ ਨਾਲ ਗੱਲ ਸੁਣ, ਮੇਰੀ ਪਿਆਰ ਨਾਲ ਯਾਰ ਮੇਰੀ ਪਿਆਰ ਨਾਲ ਗੱਲ ਸੁਣ ਲੈ ਕਿ ਕੱਲਾ ਲਪਰ ਲਪਰ ਕਰਨੀ ਸਿੱਖੀ ਹੈ ਤੂੰ।
ਬੋਲੋਗੇ ਵੀ ਹੁਣ ਗੱਲ ਵੀ ਕਰੋਗੇ?
ਮੇਰੀ ਗੱਲ ਸੁਣ ਪਿਆਰ ਨਾਲ, ਚੁੱਪ ਕਰਕੇ ਚੁੱਪ ਕਰਕੇ ਗੱਲ ਸੁਣ ਮੇਰੀ, ਚੁੱਪ ਕਰਕੇ ਗੱਲ ਸੁਣ।
ਸੁਣਾਓ ਸੁਣਾਓ ਸੁਣਾਓ।
ਮੇਰਾ ਬੀਪੀ ਨਾ ਵਧਾ ਸਵੇਰੇ ਸਵੇਰੇ, ਮਾਤਾ ਰੋਈ ਜਾਂਦੀ ਮੇਰੇ ਕੋਲ ਬੈਠੀ, ਠੀਕ ਹੈ? ਮੁੰਡਾ ਵੇਖੋ ਕਹਿੰਦਾ ਮਿਹਨਤ ਮਜ਼ਦੂਰੀ ਕਰਦਾ।
ਚਲੋ ਚਲੋ, ਬੋਲੋ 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 ਬੋਲੋ, ਸਾਡਾ ਟਾਈਮ ਨਾ, ਸਾਡੇ ਕੋਲੇ ਹੋਰ ਵੀ ਕਸਟਮਰ ਆਏ ਆ।
ਮੈਂ ਮੈਂ ਸੌਫਟ ਸ਼ਬਦਾਂ 'ਚ ਗੱਲ ਕਰਨ, ਸੌਫਟ ਸ਼ਬਦਾਂ ਸੌਫਟ ਸ਼ਬਦਾਂ 'ਚ ਗੱਲ ਸੁਣ ਲੈ ਮੇਰੀ, ਸੌਫਟ ਸ਼ਬਦਾਂ 'ਚ ਗੱਲ ਸੁਣ ਲੈ ਮੇਰੀ। ਇਹਨਾਂ ਨੇ ਨੌ ਲੱਖ ਰੁਪਏ ਤੋਂ ਉੱਤੇ ਤੁਹਾਨੂੰ ਦਿੱਤਾ। ਕੀ ਨਾਂ ਤੇਰਾ?
ਗੁਰਜਿੰਦਰ ਜੀ।
ਗੁਰਜਿੰਦਰ। ਗੁਰਜਿੰਦਰ ਹੈ ਮੁੰਡਾ ਇਧਰ ਮੇਰੇ ਬਠਿੰਡੇ ਏਰੀਏ ਤੋਂ ਕੋਈ, ਠੀਕ ਹੈ?
ਚਲੋ।
ਜ਼ਿਆਦਾ ਅਣਜਾਣ ਬਣਨ ਦੀ ਕੋਸ਼ਿਸ਼ ਨਹੀਂ ਕਰਨੀ, ਜ਼ਿਆਦਾ ਨਿਆਣੇ ਬਣਨ ਦੀ ਕੋਸ਼ਿਸ਼ ਨਹੀਂ ਕਰਨੀ, ਜ਼ਿਆਦਾ ਚਲਾਕ ਬਣਨ ਦੀ ਕੋਸ਼ਿਸ਼ ਨਹੀਂ ਕਰਨੀ।
ਇਹਨਾਂ ਦਾ ਨੌ ਜਾਂ ਸਾਢੇ ਨੌ ਲੱਖ ਰੁਪਇਆ ਤੁਹਾਨੂੰ ਆਇਆ, ਪੰਜਾਹ ਹਜ਼ਾਰ ਰੁਪਇਆ ਅਕਾਊਂਟ 'ਚ, ਬਾਕੀ ਤੁਸੀਂ ਲਿਆ ਕੈਸ਼ ਇਹਨਾਂ ਕੋਲੋਂ, ਠੀਕ ਹੈ? ਜੇ ਮੁੱਕਰ ਮਾਤਾ ਜੀ ਕੋਈ ਗੱਲ ਨਹੀਂ, ਮੇਰੇ ਕੋਲ ਬੈਠੇ ਆ, ਖੇਤ ਆਏ ਸੀ ਗੇੜਾ ਮਾਰਨ, ਇੱਥੇ ਪਹਿਲਾਂ ਆਏ ਬੈਠੇ ਮੇਰੇ ਨਾਲੋਂ।
ਮਾਤਾ, ਦਿਲ ਛੋਟਾ ਨਾ ਕਰ, ਕੋਈ ਗੱਲ ਨੀ।
ਇੱਕ ਚੀਜ਼ ਦਾ ਧਿਆਨ ਰੱਖੋ, ਮੈਨੂੰ ਖੁੱਲੇ ਸ਼ਬਦਾਂ 'ਚ ਦੱਸ ਦਿਓ ਹਾਂ ਜਾਂ ਨਾ ਦੇ ਵਿੱਚ, ਤੁਹਾਨੂੰ ਕਿੰਨੇ ਘੰਟੇ ਦੇਵਾਂ? ਚੌਵੀ ਘੰਟੇ, ਅੜਤਾਲੀ ਘੰਟੇ ਜਾਂ ਬਹੱਤਰ ਘੰਟੇ? ਕਿੰਨੇ ਘੰਟੇ ਚਾਹੀਦੇ? ਜਿੰਨੇ ਘੰਟਿਆਂ ਦੇ ਵਿੱਚ ਗੁਰਜਿੰਦਰ ਤੁਹਾਡੀ ਇਸ ਕੁੜੀ ਨੂੰ ਗੁਰਪ੍ਰੀਤ ਨੂੰ ਫੋਨ ਕਰਦਾ ਜਦੋਂ ਆਪਦੇ ਨੰਬਰ ਤੋਂ, ਤਾਂ ਤੁਹਾਡੀ ਕੁੜੀ ਫੋਨ ਚੁੱਕ ਕੇ ਕਹਿੰਦੀ ਸਰ ਮੇਰਾ ਪਰਸਨਲ ਨੰਬਰ ਸੀ, ਮੈਂ ਉੱਥੇ ਗੌੜਾ ਸਾਹਿਬ ਕੋਲ ਕੰਮ ਕਰਦੀ ਸੀ, ਮੈਂ ਉੱਥੋਂ ਹਟ ਗਈ ਹਾਂ। ਜਦੋਂ ਹੋਰ ਨੰਬਰ ਤੋਂ ਲਾਉਂਦੇ ਉਦੋਂ ਚੁੱਕ ਕੇ ਫੋਨ ਜਿਹੜਾ ਉਹ ਪਿਕ ਕਰਦੀ ਹੈ ਤੇ ਨਾਲ ਉਹ ਸਾਰੀ ਡੀਲ ਕਰਦੀ ਹੈ ਕਿ ਤੁਹਾਨੂੰ ਇੱਥੇ ਭੇਜ ਦਿਆਂਗੇ, ਤੁਹਾਨੂੰ ਉੱਥੇ ਭੇਜ ਦਿਆਂਗੇ। ਉਹ ਸਾਰੀਆਂ ਗੱਲਾਂ ਕੁੜੀ ਕਰਦੀ, ਤੁਹਾਡੇ ਅੰਡਰ ਕੰਮ ਕਰ ਰਹੀ ਹੈ ਤੁਹਾਡੀ, ਮਤਲਬ ਉਹ ਮਾਸਟਰਮਾਈਂਡ ਜਿਹੜੀ ਕੁੜੀ ਉਹ ਰੱਖੀ, ਉਹ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਵਰਤ ਕੇ ਤੁਸੀਂ ਲੋਕ ਜਿਹੜੇ ਨਾ, ਤੁਸੀਂ ਟਰੈਵਲ ਠੱਗ ਟਰੈਵਲ ਏਜੰਟ, ਤੁਸੀਂ ਲੋਕਾਂ ਦਾ ਕਰੋੜਾਂ ਰੁਪਈਆ ਲੈ ਕੇ ਤੇ ਰਫੂ ਚੱਕਰ ਹੋ ਜਾਂਦਾ। ਮੇਰੇ ਕੋਲ ਮੁੰਡੇ ਉਹ ਬੈਠੇ ਆ ਜਿਹੜੇ ਜਿਨ੍ਹਾਂ ਨੇ ਕਿਹਾ ਕਿ ਠੱਗੀਆਂ ਨਹੀਂ ਖਾਣੀਆਂ ਸੀ ਦੋ ਚਾਰ ਕਿੱਲਿਆਂ ਦੇ ਵਿੱਚ, ਤੇ ਮੇਰੇ ਮੇਰੇ ਨਾਲ ਹੈਲਪ ਕਰਦੇ ਚੌਵੀ ਘੰਟੇ ਤੁਰਦੇ ਆ, ਮੇਰੇ ਕੋਲ ਮੁੰਡੇ ਬੈਠੇ ਆ, ਠੀਕ ਹੈ? ਮੈਨੂੰ ਇੱਕ ਗੱਲ ਦੱਸ ਦੇ, ਮੇਰਾ ਮੈਨੂੰ ਨਹੀਂ ਪਤਾ ਤੁਹਾਡੀ ਉਮਰ ਕਿਹੜੀ, ਮੈਨੂੰ ਵੱਡੀ ਹੈ ਕਿ ਮੈਨੂੰ ਛੋਟੀ ਹੈ, ਮੇਰਾ ਵੱਡਾ ਭਰਾ ਕਿ ਮੇਰਾ ਛੋਟਾ ਭਰਾ ਹੈ। ਜਿਹੜੀ ਗਰਮੀ ਤੇਰੇ ਵੱਲੋਂ ਹੋ ਗਈ ਮੇਰੇ ਵੱਲੋਂ ਹੋ ਗਈ, ਜੇ ਤੂੰ ਗਰਮ ਬੋਲਿਆ ਤੇ ਮੈਂ ਬੋਲ ਗਿਆ। ਮੈਨੂੰ ਇਹ ਦੱਸੋ ਕਿ ਇਹਨਾਂ ਦੇ ਪੈਸੇ ਕਦੋਂ ਮੋੜਨੇ?
ਕਿਹੜੇ ਪੈਸੇ ਦੀ ਗੱਲ ਕਰਦੇ ਹੋ ਸਰ? ਕਿਹੜੇ ਪੈਸੇ, ਕਿਹੜੇ ਪੈਸੇ?
ਮੈਂ
ਮੈਨੂੰ ਐਂ ਦੱਸੋ, ਦੱਸੋ ਕਿਹੜੇ ਖਾਤੇ 'ਚ ਪਵਾਏ ਇਹਨਾਂ ਨੇ ਪੈਸੇ ਕੱਲ ਨੂੰ?
ਇੱਕ ਮਿੰਟ ਗੌੜਾ ਸਾਹਿਬ, ਮੇਰੀ ਗੱਲ ਪਿਆਰ ਨਾਲ ਸੁਣ ਲਓ।
ਹਾਂਜੀ ਹਾਂਜੀ
ਤੁਹਾਡੀ ਕੁੜੀ ਜਿਹੜੀ ਗੁਰਪ੍ਰੀਤ ਗੱਲ ਕਰੀ ਜਾਂਦੀ ਸੀ, ਉਹਨੇ ਸਾਰੀ ਡੀਲ ਕੀਤੀ ਹੈ ਮੁੰਡੇ ਦੇ ਨਾਲ।
ਬਿਲਕੁਲ ਜੀ,
ਸਾਡਾ ਦਿਮਾਗ ਖਰਾਬ ਨਹੀਂ ਵੀ ਐਵੇਂ ਤੁਹਾਡੇ ਗਲ ਪਈ ਜਾਏਗਾ, ਤੁਸੀਂ ਸਾਨੂੰ ਨਹੀਂ ਜਾਣਦੇ, ਅਸੀਂ ਤੁਹਾਨੂੰ ਨਹੀਂ ਜਾਣਦੇ। ਪਰ ਜਦੋਂ ਪੀੜਤ ਬੰਦੇ ਸਾਡੇ ਕੋਲੇ ਆਉਂਦੇ ਆ ਤੇ ਤੁਸੀਂ ਮੇਰਾ ਨਾਂ ਸੁਣਿਆ ਹੋਵੇ, ਰਾਣੇ ਸਿੱਧੂ ਨੇ ਲੋਕਾਂ ਦੇ ਕੰਮਾਂ ਦਾ ਕਰਕੇ ਆਪਦੇ ਤੇ ਪੰਜਾਹ ਤੋਂ ਵੱਧ ਪਰਚੇ ਪਵਾ ਕੇ ਰੱਖੇ ਆ।
ਹਾਂਜੀ
ਤੇ ਮੈਂ ਨਹੀਂ ਚਾਹੁੰਦਾ ਵੀ ਜਾਂ ਤੁਹਾਡੇ ਤੇ ਪਰਚਾ ਹੋਏ ਜਾਂ ਮੇਰੇ ਤੇ ਪਰਚਾ ਹੋ ਜਾਏ।
ਜੀ।
ਇਹਨਾਂ ਦਾ ਨੌ ਲੱਖ ਤੋਂ ਵੱਧ ਰੁਪਈਆ ਤੁਸੀਂ ਬਹੁਤ ਗਲਤ ਤਰੀਕੇ ਨਾਲ ਠੱਗੀ ਮਾਰੀ ਹੈ, ਬਹੁਤ ਵੱਡਾ ਝੂਠ ਬੋਲ ਕੇ, ਅਨਪੜ੍ਹ ਬੰਦੇ ਵਿਚਾਰੇ ਮਿਹਨਤ ਮਜ਼ਦੂਰੀ ਕਰਦੇ, ਨੌ ਲੱਖ ਰੁਪਈਆ ਤੁਸੀਂ ਲੈ ਗਏ, ਤੁਸੀਂ ਲਿਆ, ਤੁਹਾਡੀ ਗੁਰਪ੍ਰੀਤ ਨੇ ਲਿਆ, ਜਿਹੜੀ ਕੁੜੀ ਬੈਠੀ ਹੈ, ਵੀ ਅਸੀਂ ਦੁਬਈ ਤੁਹਾਨੂੰ ਪੀ ਆਰ।
ਮੈਂ ਤੁਹਾਨੂੰ ਪਹਿਲੇ ਕਹਿ ਚੁੱਕਿਆ ਕਿ ਮੈਂ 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 ਗੁਰਪ੍ਰੀਤ ਮੈਮ ਨਾਲ ਗੱਲ ਕਰ ਲੂੰਗਾ, ਠੀਕ ਹੈ? ਉਹਨਾਂ ਨੂੰ ਪਤਾ ਕਰ ਲੂੰਗਾ ਵੀ ਕਿਵੇਂ ਕਿਵੇਂ ਇਹਨਾਂ ਦੀ ਪੇਮੈਂਟ ਆਈ ਹੈ।
ਗੌੜਾ ਸਾਹਿਬ ਗੱਲ ਗੁੱਲ ਕਰ, ਗੱਲ ਗੁੱਲ ਮੇਰੀ ਮੇਰੀ ਹਾਂ
ਜੇ ਕਿਤੇ ਜੇ ਕਿਤੇ ਕੋਈ ਪ੍ਰੋਬਲਮ ਹੋਈ, ਜੇ ਕਿਤੇ ਕੋਈ ਪ੍ਰੋਬਲਮ ਆਈ, ਜੇ ਇਹਨਾਂ ਨੇ ਪੈਸੇ ਸਾਡੇ ਵੀ ਨਹੀਂ ਆਏ ਵੀ ਹੈ, ਤਾਂ ਕੋਈ ਗੱਲ ਨਹੀਂ, ਆਪਾਂ ਬਹਿ ਕੇ ਐਡਜਸਟਮੈਂਟ ਕਰ ਲਾਂਗੇ, ਤੁਹਾਡੇ ਨਾਲ ਜਿਵੇਂ ਕਹੋਗੇ ਉਵੇਂ ਕਰ ਲਾਂਗੇ।
ਹਾਂ ਹੂੰ ਹਾਂ ਹਾਂ ਆਹ ਹੋਈ ਬੰਦਿਆਂ ਵਾਲੀ ਗੱਲ। ਨਹੀਂ ਤਾਂ ਮੈਂ ਕਿਹਾ ਮੁੰਡੇ ਸਾਡੇ ਮੁੰਡੇ ਉਹੋ ਜਿਹੇ ਜਿਹੋ ਜਿਹਾ ਮੈਂ ਆ, ਸਾਡੇ ਦਿਮਾਗ ਮਿੰਟ 'ਚ ਹੀ ਖਰਾਬ ਹੋ ਜਾਂਦੇ ਆ, ਤੇ ਐ ਨਾ ਹੋਵੇ ਵੀ ਮੁੜ ਕੇ ਗੱਡੀ ਤੁਹਾਡੇ ਦਫ਼ਤਰ ਵੱਲ ਨੂੰ ਤੋਰ ਕੇ ਬੈਠੇ ਹੋਈ ਅਸੀਂ। ਜੇ ਅਸੀਂ ਬਾਹਰ ਆ ਗਏ ਨਾ ਤਾਂ ਫਿਰ ਜਿਹੜੇ ਬੰਦਿਆਂ ਨਾਲ ਸਾਡਾ ਵਾਹ ਪਿਆ ਨਾ, ਉਹ ਜਾਣਦੇ ਜਲੂਸ ਬਹੁਤ ਭੈੜਾ ਕੱਢਦੇ ਹੁੰਦੇ ਅਸੀਂ ਫਿਰ।
ਉਹ ਨਹੀਂ, ਆਪ ਪਤਾ ਗੱਲ ਕੀ ਹੈ, ਇੰਨੀ ਤਕਲੀਫ ਤੁਹਾਨੂੰ ਆਪਾਂ ਆਉਣ ਹੀ ਨਹੀਂ ਦਿੰਦੇ। ਮੇਰੀ ਗੱਲ ਸੁਣੋ, ਆਪਾਂ ਕੋਈ ਚੱਕਰ ਨਹੀਂ, ਬਹਿ ਕੇ ਸ਼ਾਮ ਤੱਕ ਤਾਂ ਮੈਨੂੰ ਟਾਈਮ ਦਿਓ ਤੇ ਮੈਂ ਗੁਰਪ੍ਰੀਤ ਮੈਡਮ ਨੂੰ ਪੁੱਛ ਲੈਣਾ।
ਕਿੰਨੇ ਵਜੇ ਤੱਕ ਦਾ?
ਸ਼ਾਮ ਨੂੰ ਪੰਜ ਵਜੇ ਦਾ ਟਾਈਮ ਦਿਓ, ਮੈਂ ਪੁੱਛਦਾ ਤੁਹਾਨੂੰ।
ਕਿੰਨੇ ਵਜੇ? ਤੁਹਾਡਾ ਫੋਨ ਬੰਦ ਨਹੀਂ ਹੋਣਾ ਚਾਹੀਦਾ। ਜਿਹੜੇ ਮੇਰੇ ਨੰਬਰ ਤੋਂ ਕਾਲ ਆਈ ਆ, ਤੁਸੀਂ ਮੇਰਾ ਨੰਬਰ ਜੇ ਨਾ ਚੁੱਕਿਆ ਫਿਰ ਹਿਸਾਬ ਲਾ ਲਿਓ। ਮੈਂ
ਕੋਈ ਚੱਕਰ ਨਹੀਂ, ਸਾਡੇ ਇਮੀਗ੍ਰੇਸ਼ਨ ਵਾਲੇ ਬਹੁਤ ਨੰਬਰ ਚੱਲਦੇ ਨੇ, ਗੁੜੀਆ ਕੋਲੇ ਵੀ ਨੰਬਰ ਚੱਲਦਾ, ਗੁਰਪ੍ਰੀਤ ਮੈਮ ਕੋਲੇ ਵੀ, ਮੇਰੇ ਕੋਲੇ ਵੀ ਨੰਬਰ ਚੱਲਦਾ, ਤੁਹਾਨੂੰ ਦੇ ਦੇਣਗੇ।
ਗੁਰ ਇਹਨਾਂ ਦੀ ਗੱਲ ਤੁਹਾਡੀ ਗੁਰਪ੍ਰੀਤ ਮੈਡਮ ਦੇ ਇਸੇ ਨੰਬਰ ਤੇ ਹੁੰਦੀ ਹੈ। ਜਦੋਂ ਮੈਂ ਮੈਂ ਤੁਹਾਨੂੰ ਪੰਜ ਵਜੇ ਤੋਂ ਪਹਿਲਾਂ ਬੋਲੋ, ਤਿੰਨ ਵਜੇ ਕਾਲ ਕਰਾਂ, ਚਾਰ ਵਜੇ ਕਰਾਂ, ਪੰਜ ਵਜੇ, ਕਿੰਨੇ ਵਜੇ ਕਰਾਂ, ਜਦੋਂ ਮੈਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ
ਮੈਂ ਸਾਰਾ ਸਾਰੀ ਫਾਈਲ ਦੀ ਇਨਕੁਆਇਰੀ ਕਰਕੇ ਤੁਹਾਨੂੰ ਪੰਜ ਵਜੇ ਸਾਰੀ ਰਿਪੋਰਟ ਦੇ ਦੂੰ।
ਇਨਕੁਆਰੀਆਂ ਵਾਲੇ ਗੱਲਾਂ 'ਚ ਮੈਨੂੰ ਨਹੀਂ ਉਲਝਾਉਣਾ ਯਾਰ। ਮੈਂ ਸਾਫ਼ ਕਹਿਤਾ ਗੌੜਾ ਸਾਹਿਬ ਤੁਹਾਨੂੰ, ਇੱਜ਼ਤ ਕਰੋ, ਇੱਜ਼ਤ ਕਰਵਾਓ, ਠੀਕ ਹੈ।
ਮੈਂ ਤੁਹਾਨੂੰ ਨਹੀਂ ਆਉਂਦਾ ਜੀ। ਦੇਖੋ ਫਿਰ ਵੀ ਤੁਸੀਂ ਉਹੀ ਗੱਲ ਆਨਲਾਈਨ ਗੱਲ ਨਾ ਕਰੋ।
ਉਹਨਾਂ ਨਾਲ
ਮੈਂ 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 ਆਪਣੇ ਦਫ਼ਤਰ 'ਚ ਇਨਕੁਆਇਰੀ ਕਰੂੰਗਾ ਨਾ ਕਿੰਨੇ ਪੈਸੇ ਕਿਵੇਂ ਆਏ ਆ, ਕਿਹਦੇ ਖਾਤੇ 'ਚ ਆਏ ਆ, ਕਿਹੜੇ ਕੋਈ ਚੈੱਕ ਰਾਹੀਂ ਆਏ ਆ, ਜਾਂ ਮੈਂ ਪੁੱਛਣਾ ਤਾਂ ਹੈ ਨਾ ਆਪਣੇ ਆਫਿਸ 'ਚ।
ਮੈਂ ਕਹਿੰਦਾ ਜੇ ਇਹਨਾਂ ਬੰਦਿਆਂ ਦੇ ਵਿੱਚ ਝੂਠ ਹੋਇਆ ਨਾ, ਮਾਤਾ ਐਵੇਂ ਨਹੀਂ ਰੋਈ ਜਾਂਦੀ, ਮੁੰਡਾ ਐਵੇਂ ਨਹੀਂ ਰੋਈ ਜਾਂਦਾ। ਜੇ ਇਹਨਾਂ ਝੂਠ ਹੋਇਆ ਤਾਂ ਮੈਂ ਪਰਚਾ ਇਹਨਾਂ ਦੇ ਪਵਾ।
ਉਹ ਇੱਥੇ ਦੁਨੀਆ ਬਹੁਤ ਰੋਂਦੀ ਹੈ ਜੀ।
ਉਹ ਛੱਡੋ ਇਹਨਾਂ ਗੱਲਾਂ, ਮੈਂ ਕਿਹਾ ਇਹਨਾਂ ਗੱਲਾਂ 'ਚ ਮੈਂ ਇਹਨਾਂ ਗੱਲਾਂ 'ਚ ਮੈਂ ਨਹੀਂ ਪੈਣਾ।
ਮੈਂ ਇਹਨਾਂ ਨੂੰ ਜਹਾਜ਼ ਦੇ ਸੁਪਨੇ ਆਉਂਦੇ ਆ, ਅਮਰੀਕਾ ਦੇ ਸੁਪਨੇ ਦੇਖ ਦੇਖ ਕੇ।
ਜੇ ਝੂਠ ਹੋਇਆ ਤੁਹਾਡੇ ਸਾਹਮਣੇ,
ਹਾਂ, ਮੈਂ ਤੁਹਾਨੂੰ ਇੱਕੋ ਲਫ਼ਜ਼ ਸਮਝਾਤਾ ਨਾ ਕਿ ਤੁਹਾਨੂੰ ਸ਼ਾਮ ਨੂੰ ਪੰਜ ਵਜੇ ਸਾਰੀ ਕਲੀਅਰ ਰਿਪੋਰਟ ਦੇ ਦੂੰਗਾ ਜੀ।
ਜੇ ਪੇਮੈਂਟ ਆਈ ਹੋਈ,
ਜੇ ਸਾਡੇ ਵੱਲ ਪੈਸੇ ਆਏ ਹੋਏ ਤਾਂ ਤੁਸੀਂ ਅਹ, ਜਦੋਂ ਮਰਜ਼ੀ ਆ ਜਿਓ, ਆਪਾਂ ਬੈਠ ਕੇ ਜਿਵੇਂ ਕਹੋਗੇ ਤੁਸੀਂ ਉਵੇਂ ਡੀਲ ਕਰ ਲਾਂਗੇ।
ਬਸ ਗੱਲ ਖਤਮ। ਤੁਸੀਂ ਮੈਂ ਪਹਿਲਾਂ ਬਿਠਾ ਕੇ ਪੁੱਛ ਲਿਆ, ਪੈਸੇ ਤੁਹਾਨੂੰ ਆਏ ਆ, ਕੋਈ ਦੋ ਰਾਏ ਨਹੀਂ ਇਹਦੇ ਵਿੱਚ।
ਇਹਦਾ ਅਸੀਂ ਪੈਸੇ ਤਾਂ ਆਪਾਂ ਵਾਪਸ ਕਰਾਂਗੇ।
ਐ ਨਹੀਂ ਗੱਲ ਮੈਂ ਤੁਹਾਨੂੰ ਇੱਕ ਧਿਰ ਨੂੰ ਦੇਖੋ, ਇੱਕ ਧਿਰ ਨੂੰ ਪੁੱਛ ਲਿਆ, ਇੱਕ ਧਿਰ ਨੂੰ ਉਸ ਤਰੀਕੇ ਨਾਲ ਪੁੱਛਿਆ ਮੈਂ।
ਦੇਖੋ ਜੀ, ਤੁਸੀਂ ਇੱਕ ਧਿਰ ਨੂੰ ਪੁੱਛ ਲੈਣਾ, ਤੁਸੀਂ ਇੱਕ ਧਿਰ ਦੀ ਸੁਣ ਲਈ ਨਾ।
ਮੇਰਾ ਤਰੀਕਾ ਪੁੱਛਣ ਦਾ ਉਹ ਨਹੀਂ ਵੀ ਮੈਂ ਪੁੱਛ ਲਿਆ ਤੇ ਬਸ ਗੱਲ ਨਿਬੜ ਗਈ। ਜਿਹੜੇ ਤਰੀਕੇ ਮੈਂ ਪੁੱਛਣਾ ਹੁੰਦਾ ਮੈਂ ਪੁੱਛ ਲਿਆ।
ਨਹੀਂ ਨਹੀਂ, ਤੁਸੀਂ ਦੋਨੇ ਤੁਸੀਂ ਇਹਨਾਂ ਦੀ ਸੁਣ ਲਈ, ਇਹਨਾਂ ਦੀ ਸੁਣ ਲਈ ਜੀ।
ਜੇ ਜੇ ਗਲਤ ਹੋਣਗੇ
ਨਹੀਂ, ਮੇਰੀ ਸੁਣੋ, ਪਲੀਜ਼ ਸੁਣੋ ਮੇਰੀ ਗੱਲ। ਤੁਸੀਂ ਇਹਨਾਂ ਦੀ ਸੁਣ ਲਈ ਸਾਰੀ, ਮੈਨੂੰ ਆਪਦੀ ਇਨਕੁਆਇਰੀ ਕਰ ਲੈਣ ਦਿਓ, ਬਾਅਦ 'ਚ ਤੁਹਾਨੂੰ ਮੇਰਾ ਵੀ ਕੋਈ ਦੁੱਖ ਸੁਣੋ ਨਾ ਵੀ ਇਸ ਤਰ੍ਹਾਂ ਦੀ।
ਬੋਲੋ। ਹੂੰ ਕੋਈ ਬਾਹਲੀ ਲੰਮੀ ਇਨਕੁਆਰੀ ਨਹੀਂ ਹੁੰਦੀ, ਬਾਹਲੀ ਲੰਮੀ ਇਨਕੁਆਰੀ ਨਹੀਂ।
ਆ, ਮੈਂ ਆਪਦੇ ਦਫ਼ਤਰ 'ਚ ਕਰੂੰਗਾ ਨਾ ਮੈਂ।
ਮੈਂ ਗੌੜਾ ਸਾਹਿਬ ਮੇਰੀ ਗੱਲ ਸੁਣੋ, ਬਾਹਲੀ ਲੰਮੀ ਇਨਕੁਆਰੀ ਨਹੀਂ ਹੁੰਦੀ। ਤੁਹਾਡੇ ਆਪਣੇ ਤੁਹਾਡੇ ਆਪਣੇ ਤੁਹਾਡੇ ਆਪਣੇ ਸਿਸਟਮ ਦੇ ਵਿੱਚ ਸਾਰਾ ਕੁਝ ਪਿਆ।
ਨਹੀਂ ਨਹੀਂ, ਮੈਂ ਦੋ ਤਿੰਨ ਘੰਟਿਆਂ 'ਚ ਤੁਹਾਨੂੰ ਦੱਸ ਦੇਣਾ।
ਉੱਥੇ ਗੁਰਜਿੰਦਰ ਭਰੋ, ਜੋ ਇਹਦਾ ਕਾਗਜ਼ ਪੱਤਰ ਹੈ ਤੁਹਾਨੂੰ ਪਤਾ, ਇਹਦਾ ਨਾਮ ਨੰਬਰ ਤੁਹਾਡੇ ਕੋਲ ਸੇਵ ਹੈ।
ਹਾਂਜੀ ਹਾਂਜੀ
ਗੁਰਜਿੰਦਰ ਭਰੋ, ਤੁਹਾਨੂੰ ਪਤਾ ਲੱਗ ਜਾਣਾ।
ਹਾਂਜੀ,
ਮੈਨੂੰ ਤਿੰਨ ਵਜੇ ਨੂੰ ਰਿਪੋਰਟ ਚਾਹੀਦੀ।
ਮੈਂ ਹੁਣੇ ਪੁੱਛ ਲੈਂਦਾ ਜੀ ਗੁਰਪ੍ਰੀਤ ਮੈਮ ਨੂੰ।
ਓਕੇ
ਮਾਤਾ ਜੀ, ਬੇਫਿਕਰ ਹੋ ਜਾਓ, ਬਾਈ ਜੀ ਨੇ ਜਦੋਂ ਗੱਲ ਕਰ ਲਈ, ਤੁਹਾਡੇ ਪੈਸੇ ਡੁੱਬਦੇ ਨਹੀਂ ਹੁਣ।
ਸ਼ਾਬਾਸ਼ ਏ ਪੁੱਤ
ਸ਼ਾਬਾਸ਼ ਜੀ।
ਮਾਤਾ, ਇਹ ਨਾ ਹੋਵੇ ਵੀ ਤੁਹਾਡਾ ਤੁਹਾਡਾ ਗੁਰਜਿੰਦਰ ਭਰਾ ਕੋਈ ਝੂਠ ਨਹੀਂ ਹੋਣਾ ਚਾਹੀਦਾ।
ਨਹੀਂ ਨਹੀਂ ਜੀ, ਅਸੀਂ ਨੌ ਨਹੀਂ ਨਹੀਂ ਨਹੀਂ, ਅਸੀਂ ਨੌ ਲੱਖ ਦਿੱਤਾ ਜੀ ਇਹਨਾਂ ਨੂੰ,
ਜਿੱਥੇ ਮਰਜ਼ੀ ਕਢਵਾ ਲਓ।
ਹਾਂ
ਕੁੜੀ ਨੂੰ ਦਿੱਤਾ ਹੈ, ਕਦੇ ਸਰ ਮੁੰਡਾ ਨਾਲ ਬੈਠਾ ਹੁੰਦਾ ਸੀ, ਕਦੇ ਆਫਿਸ 'ਚ ਚਾਰ ਮੁੰਡੇ ਬੈਠੇ ਸੀ, ਸਾਰਿਆਂ ਨੂੰ ਦੇ ਸਾਹਮਣੇ ਦਿੱਤੇ ਜੀ।
ਨਹੀਂ ਨਹੀਂ,
ਅਸੀਂ ਆਹੀ ਸਾਰੇ ਧੱਕੇ ਖਾ ਕੇ ਨਾ,
ਹਾਂਜੀ ਹਾਂਜੀ, ਅਸੀਂ ਝੂਠ ਨਹੀਂ ਮਾਰਦੇ ਜੀ।
ਪੇਮੈਂਟ ਤੁਹਾਡੇ ਖਾਤਿਆਂ ਵਗੈਰਾ ਚੋਂ ਗਈ ਨਿਕਲੀ ਹੋ ਨਾ?
ਆਹ ਇੱਕ ਖਾਤੇ 'ਚ ਗਏ, ਬਾਕੀ ਕੈਸ਼ ਹੈ ਜੀ।
ਕੈਸ਼ ਕੈਸ਼ ਜਦੋਂ ਤੁਸੀਂ ਦਿੱਤਾ ਹੈ, ਕੈਸ਼ ਫੜ ਕੇ ਦਿੱਤਾ ਕਿ ਖਾਤਿਆਂ ਚੋਂ ਕੋਈ ਲੈਣ ਦੇਣ ਦਾ ਸਿਸਟਮ ਹੋਊਗਾ?
ਹਾਂਜੀ ਹਾਂਜੀ, ਆਦੇ ਬੈਂਕ 'ਚ ਕਢਾ ਕੇ ਬਾਕੀ ਫੜ ਤੜ ਕੇ ਜੀ।
ਲੋਕਾਂ ਤੋਂ ਵਿਆਜ ਤੇ ਲੈ ਕੇ ਦਿੱਤੇ ਆ, ਉਹ ਵੀ ਸਬੂਤ ਹੈਗੇ ਸਾਡੇ ਕੋਲੇ।
ਹਾਂਜੀ
ਮਾਤਾ ਜੀ, ਜਿਹੜੀ ਗੱਲ ਮੈਂ ਪੁੱਛ ਰਿਹਾ ਵੀ ਜਿੱਥੋਂ ਫੜੇ ਆ ਉਹਨਾਂ ਦਾ ਸਬੂਤ ਫੜਿਆ
ਹਾਂਜੀ ਹਾਂਜੀ
ਹਾਂ, ਉਹਦਾ
ਫੜਿਆ ਫੜ ਕੇ ਬੰਦਾ ਕਿਤੇ ਹੋਰ ਵੀ ਵਰਤਦਾ, ਪਰ
ਹਾਂਜੀ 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 ਹਾਂਜੀ।
ਹਾਂ ਨਹੀਂ,
ਜੇ ਤੁਹਾਡੀ ਗੱਲ ਝੂਠ ਹੈ ਤੇ ਫਿਰ ਮੈਂ ਤੁਹਾਡੇ ਖਿਲਾਫ ਪਰਚਾ।
ਜਿਵੇਂ ਮਰਜ਼ੀ ਕਰ ਲਓ ਜੀ, ਅਸੀਂ ਤੁਹਾਡੇ ਕੋਲ ਮੂਹਰੇ ਬੈਠੇ।
ਨਹੀਂ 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 ਨਹੀਂ, ਅਸੀਂ ਜੀ ਅਸੀਂ ਤਾਂ ਕਹੀ ਕਰਜ਼ਾ ਜਾ ਕੇ ਲਾਵਾਂਗੇ, ਸਾਡੇ ਤੇ ਤਾਂ ਹੋਰ ਕਰਜ਼ਾ ਚੜ ਗਿਆ ਜੀ, ਤਾਂ ਵਿਆਜ ਤੇ ਫੜੀ ਸਰ।
ਤਾਂ ਆਹੀ ਧੱਕੇ ਖਾ ਕੇ ਇਹਦੇ ਬਾਈ ਜੀ ਨਾਲ ਆਏ ਆ। ਸਾਨੂੰ ਵੀ ਪਤਾ ਸਾਡੇ ਕੋਲ ਪੰਜ ਚਾਰ ਕਿੱਲੇ ਆ, ਅਸੀਂ ਤਾਂ ਬਸ ਉਹਦੇ ਗੁਜ਼ਾਰਾ ਕਰ ਲਾਂਗੇ। ਪਹਿਲਾਂ ਵੀ ਆਹੀ ਚੀਜ਼ਾਂ ਜਿਹੜੀ ਤੁਸੀਂ ਠੱਗੀ ਖਾਈ ਬੈਠੇ ਹੋ, ਮੈਂ ਖਾ ਕੇ ਆਪ ਬਾਈ ਨਾਲ ਰਲਿਆ। ਇਹ ਇਹੋ ਜਿਹੇ ਸੁਧਾਰਨੇ ਆ ਹੁਣ, ਜਿਵੇਂ ਅਸੀਂ ਕਿਵੇਂ ਮਰਜ਼ੀ ਸੁਧਾਰ ਗਏ।
ਮੇਰੀ ਮਾਂ ਨੇ ਤਾਂ ਮੇਰੀ ਮਾਂ ਨੇ ਤਾਂ ਮੈਨੂੰ ਰੋਕਿਆ ਹੀ ਕਿ ਤੂੰ ਰਹਿਣ ਦੇ ਰਹਿਣ ਦੇ। ਮੈਂ ਮੈਂ ਕਿਹਾ ਮਾਂ ਆਪਣਾ ਕਰਜ਼ਾ ਲੈ ਜੂ, ਨਾਲੇ ਧੀ ਵਿਆਹੀ ਜਾਊਗੀ ਆਪਣੀ, ਮੇਰੀ ਭੈਣ ਵਿਆਹੀ ਜਾਊਗੀ। ਇਹ ਕਹਿੰਦੀ ਚੱਲ ਫਿਰ ਠੀਕ ਆ, ਆਪਾਂ ਲਾ ਕੇ ਵੇਖ ਲੈਣੇ ਪੈਸੇ।
ਉਹ ਯਾਰ ਦੁਬਈ ਦੀ ਪੀਆਰ ਕਿਹੜੀ ਹੁੰਦੀ ਹੈ? ਮਾੜਾ ਮੋਟਾ ਥੋੜਾ ਬਹੁਤਾ ਅਕਲ ਨੂੰ ਹੱਥ
ਉਹ ਸਾਨੂੰ ਨਹੀਂ ਪਤਾ ਜੀ, ਅਸੀਂ ਅਨਪੜ੍ਹ ਥੋੜੇ ਪੜ੍ਹੇ ਲਿਖੇ ਆ ਜੀ, ਅਸੀਂ ਅਨਪੜ੍ਹ ਬੰਦੇ, ਸਾਨੂੰ ਫਸਾ ਲਿਆ ਜੀ, ਉਲਝਾ ਲਿਆ ਉਹਨਾਂ ਨੇ ਜੀ।
ਇਹ ਅਨਪੜ੍ਹ ਬੰਦੇ ਆ, ਨਹੀਂ ਪਤਾ, ਅਨਪੜ੍ਹ ਬੰਦੇ ਬਾਈ ਇਹ ਗੱਲ।
ਫਿਰ ਇਹਨਾਂ ਨੂੰ ਤਾਂ ਉਲਝਾ ਲਿਆ, ਹੁਣ ਤਾਂ ਆਪਣੀ ਉਲਝਣ ਪੈ ਗਈ ਨਾ।
ਚਲੋ ਹੁਣ ਬਾਈ ਜੀ ਨੇ ਕਰਤਾ ਫੋਨ।
ਵਕੀਲ ਚਾਹ ਪਾਣੀ ਪਿਆ ਮਾਤਾ ਹੋਰਾਂ ਨੂੰ?
ਸਾਡੇ ਹੁਣ
ਹਾਂਜੀ ਹਾਂਜੀ ਬਾਈ।
ਨਹੀਂ ਪੁੱਤ, ਹਾਂ ਪੁੱਤ ਬਸ।
ਓਕੇ ਮਾਤਾ ਜੀ, ਚਲੋ ਆ ਤੁਸੀਂ ਗੁਲਦਸਤਾ ਆਪਣਾ ਜਿਹੜਾ ਲੈ ਜਾਓ ਮੇਰੇ ਵੱਲੋਂ ਤੁਹਾਨੂੰ ਇਹ, ਠੀਕ ਹੈ।
ਜੀ ਬਹੁਤ ਤੁਹਾਡਾ
ਇਹੋ ਜਿਹਾ ਕੁਝ ਨਾ ਲੈ ਕੇ ਆਇਆ ਕਰੋ ਜੀ, ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ,
ਧੰਨਵਾਦ ਜੀ।
ਅਸੀਂ ਤਾਂ ਆਪਦੇ ਕੋਲੋਂ ਦਿੰਨੇ ਆ, ਸਾਨੂੰ ਲੋੜ ਨਹੀਂ।
ਠੀਕ ਹੈ। ਬਸ ਤੁਸੀਂ ਤੁਸੀਂ ਚੱਲ ਕੇ ਹਾਂ
ਨਹੀਂ
ਹਾਂ, ਇਹ ਚੀਜ਼ਾਂ ਦੀ ਸਾਨੂੰ ਲੋੜ ਨਹੀਂ ਨਾ ਅਸੀਂ ਇਹ।
ਨਹੀਂ ਸਰ, ਹਾਂ
ਪੁੱਤ, ਸ਼ਾਬਾਸ਼ ਤੁਹਾਡੇ ਵਰਗੇ ਤਾਂ ਪੁੱਤ ਮਿਲਣੇ ਨਹੀਂ, ਜਿਨ੍ਹਾਂ ਨੇ ਸਾਡੀ ਐਡੀ ਬਾਂਹ ਫੜ ਲਈ ਹੈ।
ਨਹੀਂ, ਬਾਂਹ ਪ੍ਰਮਾਤਮਾ ਫੜਦਾ ਜੀ ਬੰਦਾ।
ਅਸੀਂ ਬਹੁਤ ਧੱਕੇ ਖਾ ਲਏ ਸੀਗੇ ਜੀ, ਬਹੁਤ ਥਾਈਂ ਅਸੀਂ ਜੀ ਧੱਕੇ ਖਾ ਖਾ ਕੇ ਖੀਰੀ ਤੁਹਾਡੀ ਮਹਿਮਾ ਸੁਣ ਕੇ ਤੁਹਾਡੇ ਕੋਲੇ ਆ ਕੇ ਤੁਹਾਡੇ ਚਰਨੀ ਲੱਗੇ ਆ।
ਹਾਂ,
ਚਲੋ ਬਸ ਅਸ਼ੀਰਵਾਦ ਹੈ।
ਸਾਡੇ ਪਿੰਡ ਸਾਡੇ ਪਿੰਡ 'ਚ ਵੀ ਇੱਕ ਮੁੰਡੇ ਦੇ ਤੁਸੀਂ ਪੈਸੇ ਕਢਾਏ ਜੀ, ਉਹਨਾਂ ਨੇ ਸਾਨੂੰ ਇਹ ਰਾਹ ਪਾਇਆ ਜੀ।
ਮੈਂ ਤਾਂ ਦੱਸਿਆ ਪੰਜਾਹ ਤੋਂ ਵੱਧ ਪਰਚੇ ਇਸੇ ਕੰਮ 'ਚ ਹੋਏ ਵੇ, ਪਰ ਜਦੋਂ ਸਾਡੇ ਤੇ ਬਣੀ ਹੋਵੇ ਉਦੋਂ ਵੀ ਖੜ ਜਾਇਆ ਕਰੋ, ਉਦੋਂ ਫਿਰ ਕੋਈ ਗੱਲ ਨਹੀਂ।
ਸਾਡੇ ਪਿੰਡ 'ਚ ਤੁਸੀਂ ਬਹੁਤ ਗਰੀਬ ਭਲੇ ਮੁੰਡੇ ਦੇ ਭਲਾ ਕੀਤਾ, ਪੜ੍ਹੇ ਲਿਖੇ ਮੁੰਡੇ ਦੇ। ਨਹੀਂ ਜੀ, ਖੜਾਂਗੇ ਜੀ ਤੁਹਾਡੇ ਨਾਲ ਜੀ, ਤੁਸੀਂ ਸਾਡਾ ਕੰਮ ਕਰੋ।
ਆ ਤੁਸੀਂ ਰੱਖੋ ਜੀ ਮੇਰੇ ਵੱਲੋਂ, ਅੱਗੇ ਤੋਂ ਨਾ ਇਹੋ ਜਿਹਾ ਕੁਝ ਲੈ ਕੇ ਆਇਆ ਕਰੋ ਆਉਣਾ ਹੋਵੇ ਤਾਂ, ਠੀਕ ਹੈ।
ਠੀਕ।
ਠੀਕ ਹੈ, ਧੰਨਵਾਦ, ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ, ਸਤਿ ਸ੍ਰੀ ਅਕਾਲ।